ਰੇਟ ਦੀ ਫੁੱਲ ਚੈਲੰਜ ਦੀ ਗਾਰੰਟੀ ਹੈ। ਇਹਦਾ ਤੁਹਾਨੂੰ ਮਿਲਣਾ ਤੇਈ ਸੌ ਰੁਪਏ ਦਾ।
ਲਓ ਵੀ, ਤੇਈ ਸੌ
ਵੀਰੇ, ਤੇਈ ਸੌ ਦੇ ਵਿੱਚ ਕਿਸੇ ਨੇ ਆਹ ਸੂਟ ਦੇ ਦੇਵੇ ਤਾਂ ਸੂਟ ਦੇ ਡਬਲ ਪੈਸੇ ਵਾਪਸ ਕੀਤੇ ਜਾਣਗੇ।
ਲਓ ਵੀ, ਤੇਈ ਸੌ ਹਾਂਜੀ।
ਜਿਹੜੀ ਵੀਰੇ ਕਰਿਓ ਜੀ। ਬਹੁਤ ਵੱਡੀ ਬੁਟੀਕ ਹੈ ਜੀ ਪੰਜਾਬ ਦੀ।
ਠੀਕ
ਇਹ ਉਹਨਾਂ ਦਾ ਡਿਜ਼ਾਈਨ ਹੈ, ਮੈਂ ਨਾਮ ਨਹੀਂ ਲੈ ਸਕਦਾ ਕਹਿੰਦਾ ਜੀ।
ਹਾਂਜੀ। ਠੀਕ ਆ ਜੀ।
ਲੈ ਵੀਰੇ।
ਤੇ ਬਾਕੀ ਮੈਂ ਤੁਹਾਨੂੰ ਫੋਟੋ ਵੀ ਦਿਖਾ ਦਿੰਦਾ ਇੱਕ ਵਾਰ ਨਾ। ਲਓ ਜੀ।
ਪਿਓਰ ਕ੍ਰਸ਼।
ਲਓ ਜੀ।
ਬਾਈ।
ਲਓ ਜੀ, ਆ ਗਿਆ ਬਲੈਕ ਦੇ ਵਿੱਚ ਨਾ।
ਇਹ ਤੁਹਾਨੂੰ ਬਹੁਤ ਰੇਅਰਲੀ ਕਿਤੋਂ ਮਿਲਣਗੇ ਜੀ।
ਲਓ।
ਲੈ ਵੀਰੇ।
ਤੇ ਬਾਕੀ ਕਲਰ ਵਗੈਰਾ ਹਨਾ।
ਪ੍ਰੋਪਰ ਸਰਦਾਰੀ ਕਲਰ ਹੁੰਦੇ ਨੇ ਜੀ ਸਾਡੇ ਕੋਲ।
ਹਾਂਜੀ ਹਾਂਜੀ ਹੂੰ
ਅਸੀਂ ਵਾਈਟ ਦੀ ਜਗ੍ਹਾ ਵੀਰੇ ਕਰੀਮ ਔਰ ਬਲੈਕ ਕਰਾਇਆ ਜੀ।
ਲਓ ਜੀ।
ਲੈ ਵੀਰੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਦੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਮਲੇਰਕੋਟਲੇ। ਅੱਜ ਤੁਹਾਨੂੰ ਸ਼ਹਿਰ ਮਲੇਰਕੋਟਲੇ ਦੇ ਉਹ ਚੀਜ਼ ਦਿਖਾਵਾਂਗੇ ਜਿਹਦੇ ਕਰਕੇ ਸ਼ਹਿਰ ਮਲੇਰਕੋਟਲਾ ਜਾਣਿਆ ਜਾਂਦਾ। ਅੱਜ ਤੁਹਾਨੂੰ ਸ਼ਹਿਰ ਮਲੇਰਕੋਟਲੇ ਦੇ ਆਪਾਂ ਹੈਂਡ ਵਰਕ ਦੇ ਹੈਵੀ ਸੂਟ ਦਿਖਾਵਾਂਗੇ। ਬਾਕੀ ਤੁਹਾਨੂੰ ਉਹ ਸੂਟ ਦਿਖਾਵਾਂਗੇ ਜਿਹੜੇ ਇੰਸਟਾਗ੍ਰਾਮ ਤੇ ਫੋਟੋ ਵਾਲੇ ਸੂਟ ਟ੍ਰੈਂਡਿੰਗ ਦੇ ਚੱਲਦੇ ਨੇ, ਜਿਹੜੇ ਟ੍ਰੈਂਡਿੰਗ ਡਿਜ਼ਾਈਨ ਨੇ, ਉਹ ਸਾਰੇ ਤੁਹਾਨੂੰ ਅੱਜ ਆਪਾਂ ਸੂਟ ਦਿਖਾਵਾਂਗੇ। ਹੈਂਡ ਵਰਕ ਦੇ ਬਿਲਕੁਲ ਹੈਵੀ ਸੂਟ ਦਿਖਾਵਾਂਗੇ। ਤੇ ਇਹਨਾਂ ਦਾ ਬਾਈ ਉਹਨਾਂ ਦਾ ਹੈਂਡ ਵਰਕ ਦਾ ਸਾਰਾ ਜਿਹੜਾ ਕੰਮ ਉਹ ਆਪਣਾ, ਇਹ ਆਪ ਖੁਦ ਹੈਂਡ ਵਰਕ ਕਰਦੇ ਆ ਸਾਰਾ। ਬਿਲਕੁਲ ਤੁਹਾਨੂੰ ਓਰੀਜਨਲ ਜਿਹੜਾ ਹੈਂਡ ਵਰਕ ਇਹਨਾਂ ਕੋਲ ਮਿਲ ਜੂਗਾ। ਸੋ ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ। ਵੀਡੀਓ ਨੂੰ ਐਂਡ ਤੱਕ ਬਣੇ ਰਹੋ। ਪ੍ਰੋਪਰ ਨੰਬਰ ਤੇ ਪ੍ਰੋਪਰ ਐਡਰੈਸ ਮੈਂ ਤੁਹਾਨੂੰ ਜ਼ਰੂਰ ਦੱਸੂਗਾ ਸ਼ਾਪ ਦਾ। ਤੁਸੀਂ ਨੰਬਰ ਤੇ ਵੀ ਕਾਲ ਕਰਕੇ ਕੋਈ ਵੀ ਜੇ ਜਾਣਕਾਰੀ ਲੈਣੀ ਹੈ ਲੈ ਸਕਦੇ ਹੋ। ਸੋ ਵੀਡੀਓ ਨੂੰ ਐਂਡ ਤੱਕ ਬਣੇ ਰਹੋ। ਅੱਜ ਦੀ ਵੀਡੀਓ ਨੂੰ ਆਪਾਂ ਹੁਣ ਸਟਾਰਟ ਕਰਦੇ ਹਾਂਜੀ। ਇਹ ਸ਼ਾਪ ਤੇ ਪਹੁੰਚਣ ਲਈ ਸਭ ਤੋਂ ਪਹਿਲਾਂ ਤੁਸੀਂ ਸਰਹੰਦੀ ਗੇਟ ਐਂਟਰ ਹੋਣਾ। ਸਰਹੰਦੀ ਗੇਟ ਐਂਟਰ ਹੋ ਕੇ ਤੇਲੀਆ ਵਾਲੇ ਬਾਜ਼ਾਰ ਬਿਲਕੁਲ ਸਿੱਧੇ ਜਾਣਾ। ਜੇ ਤੁਸੀਂ ਹੈਂਡ ਵਰਕ ਦੇ ਵਿੱਚ ਕੁਆਲਿਟੀ ਚਾਹੁੰਦੇ ਹੋ ਵੀ ਤੁਹਾਨੂੰ ਵਧੀਆ ਹੈਂਡ ਵਰਕ ਦੇ ਸੂਟ ਮਿਲਣ, ਹੈਵੀ ਸੂਟ ਮਿਲਣ, ਤਾਂ ਤੁਸੀਂ ਸ਼ਾਪ ਤੇ ਜ਼ਰੂਰ ਵਿਜ਼ਿਟ ਕਰ ਸਕਦੇ ਹੋ ਜੇ ਕੁਆਲਿਟੀ ਚਾਹੁੰਦੇ ਹੋ ਨਾ। ਬਾਕੀ ਤੁਹਾਨੂੰ ਐਡਰੈਸ ਸਮਝ ਆ ਗਿਆ ਹੋਊਗਾ। ਜੇ ਫਿਰ ਵੀ ਤੁਹਾਨੂੰ ਐਡਰੈਸ ਦੀ ਕੋਈ ਦਿੱਕਤ ਆ ਰਹੀ ਹੈ, ਤੁਹਾਡੇ ਸਕਰੀਨ ਦੇ ਉੱਪਰ ਨੰਬਰ ਚੱਲੂਗਾ। ਤੁਸੀਂ ਬਾਈ ਉਹਨਾਂ ਨਾਲ ਗੱਲ ਕਰਕੇ ਪ੍ਰੋਪਰ ਜਿੱਥੇ ਤੁਸੀਂ ਖੜ੍ਹੇ ਹੋਗੇ ਉੱਥੋਂ ਤੁਹਾਨੂੰ ਪਿਕ ਕਰ ਲੈਣਗੇ ਆ ਕੇ। ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਜਾਂ ਤੁਹਾਨੂੰ ਫੋਨ 'ਤੇ ਸਮਝਾ ਦੇਣਗੇ ਜੇ ਤੁਹਾਨੂੰ ਫਿਰ ਕੋਈ ਦਿੱਕਤ ਆਉਂਦੀ ਆ। ਵੈਸੇ ਐਡਰੈਸ ਮੈਂ ਤੁਹਾਨੂੰ ਪ੍ਰੋਪਰ ਸਮਝਾਤਾ, ਸਰਹੰਦੀ ਗੇਟ ਐਂਟਰ ਹੋ ਕੇ ਤੇਲੀਏ ਵਾਲੇ ਬਾਜ਼ਾਰ ਬਿਲਕੁਲ ਸਿੱਧੇ ਜਾਣਾ। ਤੇ ਆਜੋ ਚੱਲਦੇ ਹਾਂ, ਬਸ ਥੋੜ੍ਹੀ ਦੂਰੀ ਨੂੰ ਸ਼ਾਪ ਰਹਿ ਗਈ। ਆਜੋ ਤੁਹਾਨੂੰ ਦਿਖਾਉਂਦੇ ਹਾਂ ਸਾਰੀ। ਲਓ ਜੀ, ਬਸ ਆਪਾਂ ਸ਼ਾਪ ਤੇ ਪਹੁੰਚਣ ਵਾਲੇ, ਬਿਲਕੁਲ ਸਿੱਧੇ ਜਾਈ ਜਾਣਾ। ਤੇ ਇੱਥੋਂ ਵੀ ਬਿਲਕੁਲ ਤੁਸੀਂ ਸਿੱਧੇ ਜਾ ਕੇ ਬਿਲਕੁਲ ਸਾਹਮਣੇ ਹੈ ਨਾ ਐਸ ਕੇ ਫੈਸ਼ਨ ਵਾਲੇ ਆਉਣਗੇ। ਜਿਵੇਂ ਸਾਹਮਣੇ ਐਸ ਕੇ ਫੈਸ਼ਨ ਹੈ, ਇੱਥੋਂ ਤੁਸੀਂ ਇੱਧਰ ਨੂੰ ਮੁੜ ਜਾਣਾ। ਇੱਥੋਂ ਚਾਰ ਪੰਜ ਜਿਹੜੇ ਸ਼ਾਪ ਛੱਡ ਕੇ ਬਾਈ ਉਹਨਾਂ ਦੀ ਸ਼ਾਪ ਆਜੂ। ਲਓ ਜੀ, ਆਪਾਂ ਬਸ ਸ਼ਾਪ ਤੇ ਪਹੁੰਚ ਚੁੱਕੇ ਹਾਂ। ਦਿਖਾਉਂਦੇ ਹਾਂ ਤੁਹਾਨੂੰ ਸਾਰੀ ਅੱਜ ਕਲੈਕਸ਼ਨ। ਲਓ ਜੀ, ਪਹੁੰਚ ਗਏ ਆਪਾਂ ਸ਼ਾਪ ਤੇ। ਤੁਹਾਨੂੰ ਦਿਖਾਵਾਂਗੇ ਅੱਜ ਹੈਂਡ ਵਰਕ ਦੇ ਬਿਲਕੁਲ ਹੈਵੀ ਸੂਟ, ਫੋਟੋ ਵਾਲੇ ਸੂਟ ਦਿਖਾਵਾਂਗੇ ਇੰਸਟਾਗ੍ਰਾਮ ਤੇ ਜਿਹੜੇ ਫੇਮਸ ਨੇ। ਆਪਾਂ ਪਹੁੰਚੇ ਹਾਂ ਲਿਬਾਸ, ਇਹਨਾਂ ਦਾ ਹੋਲਸੇਲ ਤੇ ਰਿਟੇਲ ਦਾ ਕੰਮ ਆ। ਬਾਕੀ ਤੁਹਾਡੇ ਨਾਲ ਕੰਟੈਕਟ ਨੰਬਰ ਮੈਂ ਸ਼ੇਅਰ ਕਰ ਦੂੰ। ਐਡਰੈਸ ਤੁਸੀਂ ਸਮਝ ਗਏ ਹੋਵੋਗੇ, ਪ੍ਰੋਪਰ ਐਡਰੈਸ ਮੈਂ ਤੁਹਾਨੂੰ ਪ੍ਰੋਪਰ ਸਮਝਾਤਾ। ਬਾਕੀ ਫਿਰ ਵੀ ਕੋਈ ਦਿੱਕਤ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਇੱਧਰੋਂ ਆਪਾਂ ਆਇਆ, ਸਾਹਮਣੇ ਇਹ ਸ਼ਾਪ ਆ, ਇਹ ਬੋਰਡ ਤੁਸੀਂ ਯਾਦ ਰੱਖਿਓ। ਤਾਂ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਸਾਰੀ ਅੱਜ ਆਪਾਂ ਕਲੈਕਸ਼ਨ। ਜੇ ਤੁਹਾਨੂੰ ਲੋਕੇਸ਼ਨ ਦੀ ਜ਼ਿਆਦਾ ਦਿੱਕਤ ਆਉਂਦੀ, ਤੁਸੀਂ ਦਾਰਾ ਪ੍ਰਧਾਨ ਦੀ ਕੋਠੀ ਲੋਕੇਸ਼ਨ ਮੰਨ ਕੇ ਸ਼ਹਿਰ ਮਲੇਰਕੋਟਲੇ 'ਚ ਪਹੁੰਚ ਸਕਦੇ ਹੋ। ਦਾਰਾ ਪ੍ਰਧਾਨ ਦੀ ਕੋਠੀ ਪੁੱਛ ਕੇ ਤੁਸੀਂ ਇਸ ਸ਼ਾਪ ਤੇ ਬਹੁਤ ਸੌਖੇ ਤਰੀਕੇ ਨਾਲ ਪਹੁੰਚ ਸਕਦੇ ਹੋ। ਸੋ ਚੱਲਦੇ ਹਾਂ, ਆਜੋ। ਲਓ ਜੀ, ਤੁਹਾਨੂੰ ਦਿਖਾਉਂਦੇ ਆ ਸਾਰੀ ਅੱਜ ਆਪਾਂ ਕਲੈਕਸ਼ਨ ਤੇ ਹੈਂਡ ਵਰਕ ਦੇ ਤੁਹਾਨੂੰ ਹੈਵੀ ਸੂਟ ਦਿਖਾਵਾਂਗੇ। ਬਾਈ ਉਹਨਾਂ ਕੋਲ ਪਹੁੰਚੇ ਆ। ਹਾਂਜੀ ਬਾਈ ਜੀ, ਕੀ ਦਿਖਾਓਗੇ ਅੱਜ?
ਅਸੀਂ ਲਿਬਾਸ ਸਟੋਰ ਤੋਂ ਅੱਜ ਹੀ ਆਇਆ ਨੂੰ ਤੁਹਾਨੂੰ।
ਹਾਂਜੀ।
ਸਾਡੇ ਕੋਲ ਵੀਰੇ ਫੋਟੋ ਵਾਲੇ ਪੀਸ ਹੁੰਦੇ ਨੇ ਹੈਂਡ ਵਰਕ ਦੇ, ਹੰਡਰਡ ਪਰਸੈਂਟ ਓਰੀਜਨਲ।
ਠੀਕ ਆ ਜੀ।
ਅਸੀਂ ਵੀਰੇ ਕਾਪੀਆਂ ਵਿੱਚ ਡੀਲ ਨਹੀਂ ਕਰਦੇ।
ਹਾਂਜੀ।
ਜਿਵੇਂ ਆਹ ਦੇਖੋ, ਜਿਵੇਂ ਆਹ ਸੂਟ ਜਿਹੜੇ ਮਾਰਕੀਟ 'ਚ ਕਾਮਨ ਮਿਲਦੇ ਨੇ, ਤੁਸੀਂ ਨਜ਼ਦੀਕ ਕਰਕੇ ਦਿਖਾਓ।
ਹਾਂਜੀ।
ਇਹਦੇ ਵਿੱਚ ਵੀਰੇ ਜਰਕਨ ਜਿਹੜਾ ਚਿਪਕਣ ਵਾਲਾ ਕੰਮ ਹੁੰਦਾ।
ਠੀਕ ਹੈ ਜੀ।
ਅਸੀਂ ਇਹ ਚੀਜ਼ਾਂ ਸੇਲ ਨਹੀਂ ਕਰਦੇ ਔਰ ਨਾ ਹੀ ਸਾਡੇ ਕੋਲ ਕੋਈ ਕੰਪਿਊਟਰ ਵਾਲਾ ਸੂਟ ਹੋਊਗਾ, ਨਾ ਹੀ ਹਜ਼ਾਰ ਦੇ ਛੇ ਸੂਟ ਹੋਣਗੇ ਔਰ ਨਾ ਹੀ ਚਾਰ ਸੌ ਵਾਲਾ ਸੂਟ ਮਿਲੂਗਾ।
ਠੀਕ ਹੈ ਜੀ। ਹਾਂਜੀ। ਠੀਕ ਠੀਕ ਹੈ ਜੀ।
ਅਸੀਂ ਵੀਰੇ ਮਲੇਰਕੋਟਲੇ ਜਾਣੇ ਜਾਂਦੇ ਆਪਣੀ ਕੁਆਲਿਟੀ ਲਈ।
ਠੀਕ ਹੈ ਜੀ।
ਆਹ ਦੇਖੋ ਵੀਰੇ, ਸਾਡੇ ਕੋਲ ਹੁੰਦੇ ਨੇ ਫੋਟੋ ਵਾਲੇ ਪੀਸ, ਜਿਹੜੇ ਤੁਹਾਨੂੰ ਬਹੁਤ ਘੱਟ ਟ੍ਰੈਂਡਿੰਗ ਕਿਤੇ ਨਾ ਕਿਤੇ ਬਹੁਤ ਘੱਟ ਸ਼ੋਪਾਂ ਤੇ ਦੇਖਣ ਨੂੰ ਮਿਲਣਗੇ।
ਹਾਂਜੀ। ਹਾਂਜੀ।
ਵੱਡੀਆਂ ਵੱਡੀਆਂ ਬੁਟੀਕਾਂ ਇਹਨਾਂ ਨੂੰ ਬਹੁਤ ਮਹਿੰਗੇ ਮਹਿੰਗੇ ਚਾਰਜ ਕਰਦੀਆਂ ਨੇ।
ਠੀਕ ਹੈ ਜੀ।
ਆਹ ਲਓ, ਚੈੱਕ ਕਰੋ ਵੀਰੇ ਪਹਿਲਾ ਪੀਸ।
ਲਓ ਵੀ, ਸੂਟ ਚੈੱਕ ਕਰੋ ਹਨਾ ਸਾਰਾ ਤੁਸੀਂ।
ਵੀਰੇ ਆਹ ਰਹੂਗੀ ਇਹਦੀ ਸ਼ਰਟ, ਆਹ ਰਹੂਗਾ ਵੀਰੇ ਬਾਜੂ ਇਹਦੀ ਵੀਰੇ, ਬੈਕ ਤੇ ਵੀ ਵਰਕ ਆਊਗਾ ਜੀ।
ਹਾਂਜੀ। ਠੀਕ ਹੈ ਜੀ। ਆਹ ਬਾਜੂ ਆ ਗਈ।
ਆਹ ਬੈਕ ਦਾ ਘੇਰਾ ਵੀਰੇ ਇਹਦਾ, ਠੀਕ ਹੈ ਜੀ।
ਹਾਂਜੀ। ਠੀਕ ਹੈ ਜੀ।
ਆਹ ਰਹੂਗੀ ਵੀਰੇ ਇਹਦੀ ਬਾਟਮ ਤੇ ਵਰਕ, ਠੀਕ ਹੈ ਵੀਰੇ।
ਹਾਂਜੀ। ਲਓ ਜੀ, ਆਹ ਬਾਟਮ ਆ ਗਈ ਇਹਦੀ। ਠੀਕ ਹੈ ਜੀ।
ਔਰ ਆਪਣੇ ਹਰ ਇੱਕ ਸੂਟ ਨਾਲ ਵੀਰੇ ਢਾਈ ਤੋਂ ਵੀ ਵੱਡਾ ਦੁਪੱਟਾ ਰਹੂਗਾ।
ਠੀਕ ਹੈ ਜੀ।
ਲੈ ਵੀਰੇ ਚੈੱਕ ਕਰਾ ਦੁਪੱਟੇ ਦਾ ਸਾਈਜ਼।
ਤੇ ਆਹ ਦੁਪੱਟਾ ਚੈੱਕ ਕਰੋ ਹਨਾ।
ਲੈ ਵੀਰੇ ਦੇਖ ਤਾਂ ਦੁਪੱਟੇ ਦਾ ਸਾਈਜ਼, ਨਾ ਤਾਂ ਵੀਰੇ ਪਣਾ ਛੋਟਾ ਰਹੂਗਾ, ਨਾ ਕੱਪੜਾ ਘੱਟ ਰਹੂਗਾ ਤੇ ਹੰਡਰਡ ਪਰਸੈਂਟ ਓਰੀਜਨਲ ਸੂਟ ਰਹਿਣਗੇ ਵੀਰੇ, ਟੋਟਲ ਹੈਂਡ ਵਰਕ ਦੇ, ਜਾਂ ਤਾਂ ਪਫ ਦੇ ਹੋਣਗੇ ਵੀਰੇ ਜਾਂ ਹੋਣਗੇ ਹੈਂਡ ਵਰਕ ਦੇ।
ਤੇ ਲਓ ਵੀ ਦੁਪੱਟਾ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਕੰਪਿਊਟਰ ਦਾ ਕੰਮ ਵੀਰੇ ਅਸੀਂ ਸੇਲ ਨਹੀਂ ਕਰਦੇ।
ਠੀਕ ਹੈ ਜੀ।
ਆ ਲਓ ਚੈੱਕ ਕਰੋ ਵੀਰੇ ਪੀਸ।
ਬਾਕੀ ਆਪਾਂ ਦਿਖਾਇਆ ਵੀ ਹੈਂਡ ਵਰਕ ਨਾ।
ਹਾਂਜੀ ਲੈ ਵੀਰੇ ਦੇਖ ਤਾਂ ਪੀਸ, ਸੇਮ ਜਿਵੇਂ ਫੋਟੋ 'ਚ ਬਣਾਇਆ ਹੋਇਆ ਜੀ ਉਵੇਂ ਪੀਸ ਤਿਆਰ ਕਰਾਇਆ।
ਹਾਂ। ਲਓ ਵੀ ਆ ਚੈੱਕ ਕਰੋ। ਹਾਂਜੀ ਹਾਂਜੀ।
ਫੋਟੋ ਬਾਈ ਇੱਕ ਵਾਰ ਚੈੱਕ ਕਰਾ ਦੇ।
ਲਓ ਜੀ, ਆਹ ਫੋਟੋ ਚੈੱਕ ਕਰੋ ਨਾ।
ਆਹ ਫੋਟੋ ਹੈ ਵੀਰੇ, ਆਹ ਇਹਦੀ ਬਾਜੂ ਹੈ, ਚੈੱਕ ਕਰ ਵੀਰੇ ਬਾਜੂ, ਆਹ ਬਾਜੂ ਹੈ ਵੀਰੇ, ਠੀਕ ਹੈ ਜੀ।
ਹਾਂਜੀ। ਲਓ ਜੀ, ਬਾਜੂ। ਠੀਕ ਹੈ ਜੀ।
ਜਿਵੇਂ ਉਹਨੇ ਬਾਟਮ ਪਾਈ ਹੋਈ ਹੈ ਵੀਰੇ ਉਵੇਂ ਹੀ ਬਾਟਮ ਰਹੂਗੀ।
ਠੀਕ ਹੈ ਜੀ। ਤੇ ਆਹ ਫੋਟੋ ਆ ਗਈ ਨਾ।
ਆਹ ਫੋਟੋ ਹੈ ਜੀ।
ਲਓ ਵੀ ਚੈੱਕ ਕਰੋ।
ਸਾਡੇ ਕੋਲ ਵੀਰੇ ਹਜ਼ਾਰਾਂ ਤਰ੍ਹਾਂ ਦੇ ਸੂਟ ਮਿਲ ਜਾਣਗੇ, ਸਾਰੀਆਂ ਫੋਟੋ ਵਾਲੇ ਪੀਸ ਮਿਲ ਜਾਣਗੇ ਜੀ।
ਲਓ ਵੀ।
ਆਹ ਲਓ ਦੇਖੋ ਵੀਰੇ ਪੀਸ, ਆਹ ਲਓ ਜੀ, ਇਹ ਸਾਰੇ ਪੀਸ ਮਿਲ ਜਾਣਗੇ ਜੀ, ਠੀਕ ਹੈ ਜੀ।
ਹਾਂਜੀ। ਠੀਕ ਹੈ ਜੀ।
ਹੁਣ ਤੁਹਾਨੂੰ ਇੱਕ ਇੱਕ ਕਰਕੇ ਆਪਣੇ ਸੂਟ ਵੀਰੇ ਤੁਹਾਨੂੰ ਆਪਣੀ ਕਲੈਕਸ਼ਨ ਦਿਖਾਉਣ ਲੱਗੇ ਆ।
ਲਓ ਵੀ ਅੱਗੇ। ਹਾਂਜੀ।
ਆਹ ਲਓ ਵੀਰੇ ਪਹਿਲੀ ਫੋਟੋ, ਠੀਕ ਹੈ ਜੀ।
ਠੀਕ ਹੈ ਜੀ।
ਇਹ ਕਿਸੇ ਬੁਟੀਕ ਵਾਲੀ ਨੇ ਕਸਟਮਾਈਜ਼ ਕਰਾਇਆ ਕਲਰ।
ਹਾਂਜੀ।
ਲੈ ਵੀਰੇ ਚੈੱਕ ਕਰ
ਲਓ ਵੀ।
ਵੀਰੇ, ਤੁਸੀਂ ਜਿੰਨੇ ਤੁਹਾਨੂੰ ਸੂਟ ਰੈਡੀ ਕਰਕੇ ਦੇਣਗੇ ਉਹਨਾਂ ਤੁਹਾਨੂੰ ਸਟੱਫ ਦੇ ਨਾਲ ਸੂਟ ਦੇ ਦਾਂਗੇ ਜਿੰਨੇ ਦਾ ਵਰਕ ਦੇਣਗੇ ਕਰਕੇ।
ਲਓ ਵੀ ਚੈੱਕ ਕਰੋ ਹਨਾ।
ਲੈ ਵੀਰੇ ਕੋਲ ਕਰਕੇ ਚੈੱਕ ਕਰਾ। ਲੈ ਵੀਰੇ ਟੋਟਲ ਸਾਰਾ ਹੈਂਡ ਹੈ ਜੀ, ਠੀਕ ਹੈ ਜੀ।
ਠੀਕ ਆ ਜੀ। ਹਾਂਜੀ।
ਇਹਦੀ ਅਸਲ ਪਛਾਣ ਪਿੱਛੋਂ ਹੈ ਜੀ। ਲੈ ਵੀਰੇ ਗੱਠ ਕਢਾਈ ਹੈ ਸਾਰੀ ਓਰੀਜਨਲ।
ਠੀਕ ਆ ਜੀ। ਲਓ ਵੀ।
ਔਰ ਵੀਰੇ ਇੰਨੀ ਸਫਾਈ ਤੇ ਲੈਸ ਲੱਗੀ ਹੋਊਗੀ ਕਿ ਬੁਟੀਕ ਵਾਲੇ ਵੀ ਤੁਹਾਨੂੰ ਇੰਨੀ ਸਫਾਈ ਤੇ ਲੈਸ ਨਹੀਂ ਲਾ ਕੇ ਦੇ ਸਕਦੀ।
ਹਾਂਜੀ ਹਾਂਜੀ। ਲਓ ਵੀ।
ਲੈ ਬਾਈ ਚੈੱਕ ਕਰ ਲੈਸ ਫਿਰ,
ਤੇ ਆ ਲੈਸ ਲੂਸ ਚੈੱਕ ਕਰੋ ਸਾਰੀ ਹੈ ਨਾ ਸੂਟ ਦੀ ਤੁਸੀਂ। ਲਓ ਜੀ, ਆਹ ਚੈੱਕ ਕਰੋ ਸਾਰਾ। ਠੀਕ ਹੈ ਜੀ।
ਉਹ ਦਿਖਾ ਸ਼ਿਮਰ ਵਾਲਾ।
ਤੇ ਹੋਰ ਦਿਖਾਉਂਦੇ ਤੁਹਾਨੂੰ ਕਲੈਕਸ਼ਨ ਹੈ ਨਾ।
ਲੈ ਵੀਰੇ, ਲੈ ਵੀਰੇ ਚੈੱਕ ਕਰ ਕੁਆਲਿਟੀ।
ਹਾਂਜੀ।
ਕੱਪੜਾ ਰਹੂਗਾ ਵੀਰੇ ਪਿਓਰ ਸ਼ਿਮਰ ਸੌ ਪਰਸੈਂਟ।
ਠੀਕ ਹੈ ਜੀ।
ਲੈ ਵੀਰੇ ਦੇਖ ਤਾਂ ਡਿਜ਼ਾਈਨ ਫਿਰ
ਕਰੋ ਚੈੱਕ ਜੀ।
ਦੇਖ ਵੀਰੇ ਪੀਸ, ਲੈਂਥਾਂ ਪੂਰੀਆਂ ਜੀ, ਠੀਕ ਹੈ ਜੀ।
ਹਾਂਜੀ। ਹਾਂਜੀ।
ਹਰ ਇੱਕ ਸੂਟ ਨਾਲ ਵੀਰੇ ਨੈਚੁਰਲ ਕਰੇਪ ਦੀ ਬਾਟਮ ਰਹੂਗੀ ਫੁੱਲ ਪਿਓਰ ਦੀ, ਠੀਕ ਹੈ ਬਾਈ।
ਠੀਕ ਹੈ ਜੀ।
ਤੁਸੀਂ ਯੈਲੋ ਨਾਲ ਹਜ਼ਾਰਾਂ ਤਰ੍ਹਾਂ ਦਾ ਕੰਟਰਾਸਟ ਦੇਖਿਆ ਹੋਊਗਾ।
ਹਾਂਜੀ ਹਾਂਜੀ।
ਲੈ ਵੀਰੇ ਚੈੱਕ ਕਰ ਫਿਰ ਕੰਟਰਾਸਟ।
ਲਓ ਵੀ।
ਤੇ ਬਾਕੀ ਬਾਈ ਉਹਨਾਂ ਦਾ ਸਕਰੀਨ ਤੇ ਨੰਬਰ ਚੱਲਦਾ ਨਾ, ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੈ ਕਾਲ ਕਰ ਸਕਦੇ ਹੋ।
ਇਸ ਤੋਂ ਨੀਚੇ ਵੀਰੇ ਜਿਹੜੇ ਰੇਟ ਦੇ ਉੱਪਰ ਤੁਹਾਨੂੰ ਲੋਕ ਜਰੀ ਵੇਚਦੇ ਨੇ, ਅਸੀਂ ਉਹ ਰੇਟ 'ਚ ਤੁਹਾਨੂੰ ਹੈਂਡ ਵਰਕ ਦੇ ਦਾਂਗੇ।
ਹਾਂਜੀ ਹਾਂਜੀ। ਲਓ ਵੀ।
ਆਹ ਲਓ, ਕਰੋ ਚੈੱਕ ਵੀਰੇ। ਫਿਰ ਪਹਿਲੀ ਗੱਲ ਇਹ ਹੈ ਕਿ ਕੱਪੜਾ ਰਹੂਗਾ ਆਲ ਓਵਰ ਸ਼ਿਮਰ, ਜਿਹੜਾ ਬਹੁਤ ਘੱਟ ਹੀ ਕਿਤੋਂ ਦੇਖਣ ਨੂੰ ਮਿਲਦਾ।
ਠੀਕ ਆ ਜੀ। ਲਓ ਵੀ, ਆਲ ਓਵਰ ਤੁਹਾਨੂੰ ਸਿਮਰ 'ਚ ਮਿਲ ਜਾਣਗੇ ਨਾ।
ਲੈ ਵੀਰੇ,
ਆਹ ਸੂਟ ਚੈੱਕ ਕਰੋ।
ਠੀਕ ਹੈ ਜੀ।
ਲਓ ਜੀ।
ਵੀਰੇ ਇਹ ਵੀ ਚੈੱਕ ਕਰਾ, ਫਿਰ ਇਹਦਾ ਰੇਟ ਦੱਸਦਾ ਤੁਹਾਨੂੰ।
ਓਕੇ ਜੀ।
ਲੈ ਵੀਰੇ, ਟੋਟਲ ਸਾਰਾ ਹੈਂਡ ਦਾ ਜੀ, ਠੀਕ ਹੈ ਜੀ, ਸਟਿਚ ਕੀਤਾ ਹੋਇਆ ਪ੍ਰੋਪਰ।
ਹਾਂਜੀ ਹਾਂਜੀ
ਔਰ ਇਹ ਨਹੀਂ ਕਿ ਇਹਦਾ ਰੇਟ ਘੱਟ ਆ ਤਾਂ ਇਹਦੀ ਕੁਆਲਿਟੀ ਘੱਟ ਜੂਗੀ।
ਹਾਂਜੀ ਹਾਂਜੀ।
ਲੈ ਵੀਰੇ, ਦੁਪੱਟੇ ਦਾ ਸਾਈਜ਼ ਫੇਰ ਵੀ ਤਿੰਨ ਮੀਟਰ ਹੀ ਰਹੂਗਾ ਜੀ।
ਲਓ ਜੀ, ਤਿੰਨ ਮੀਟਰ ਦਾ ਦੁਪੱਟਾ ਹੈ ਨਾ, ਤਿੰਨ ਮੀਟਰ ਦਾ ਦੁਪੱਟਾ।
ਲੈ ਵੀਰੇ, ਚੈੱਕ ਕਰ ਦੁਪੱਟੇ ਦਾ ਸਾਈਜ਼। ਇਹਦਾ ਵੀਰੇ ਰੇਟ ਦੀ ਫੁੱਲ ਚੈਲੰਜ ਦੀ ਗਾਰੰਟੀ ਹੈ। ਇਹਦਾ ਤੁਹਾਨੂੰ ਮਿਲਣਾ ਤੇਈ ਸੌ ਰੁਪਏ ਦਾ।
ਲਓ ਵੀ, ਤੇਈ ਸੌ ਰੁਪਏ ਦਾ।
ਵੀਰੇ ਤੇਈ ਸੌ ਦੇ ਵਿੱਚ ਕਿਸੇ ਨੇ ਆਹ ਸੂਟ ਦੇ ਦੇਵੇ ਤਾਂ ਸੂਟ ਦੇ ਡਬਲ ਪੈਸੇ ਵਾਪਸ ਕੀਤੇ ਜਾਣਗੇ।
ਹਾਂਜੀ। ਲਓ ਵੀ, ਤੇਈ ਸੌ ਰੁਪਏ ਦਾ।
ਜਿਹੜੀ ਵੀਰੇ ਕਾਮਨ ਚੀਜ਼ਾਂ ਮਿਲਦੀਆਂ ਨੇ, ਆਹ ਲਓ, ਮਾਰਕੀਟ 'ਚ ਚੌਵੀ ਸੌ ਪੱਚੀ ਸੌ ਦੀ ਰੇਂਜ 'ਚ ਵਿਕਣ ਵਾਲੇ ਸੂਟ ਨੇ ਜੀ।
ਹਾਂਜੀ। ਠੀਕ ਹੈ ਜੀ।
ਤੁਸੀਂ ਚੈੱਕ ਕਰ ਲਓ ਵੀਰੇ, ਆਹ ਜਰੀ ਹੈ, ਆਹ ਹੈ ਇਕੱਲੇ ਮੋਤੀ ਭਰੇ ਹੋਏ ਨੇ ਵੀਰੇ, ਇੱਕ ਵੀ ਵਿੱਚ ਜਰੀ ਨਹੀਂ ਹੈਗੀ।
ਹਾਂਜੀ। ਠੀਕ ਹੈ ਜੀ।
ਕਾਲ ਕਰਕੇ ਚੈੱਕ ਕਰ ਲਓ।
ਠੀਕ ਹੈ ਜੀ।
ਜੇ ਵੀਰੇ ਇਹਨੂੰ ਸਾਬਿਤ ਕਰਤਾ ਕਿ ਇਹ ਜਰੀ ਦਾ, ਤਾਂ ਡਬਲ ਸੂਟ ਦਵਾਂਗੇ।
ਹੂੰ। ਲਓ ਜੀ, ਤੇ ਹੋਰ ਦਿਖਾਉਂਦੇ ਹਾਂ ਕਲੈਕਸ਼ਨ ਤੁਹਾਨੂੰ ਹੁਣ।
ਆਹ ਦਿਖਾਈਓ। ਲੈ ਵੀਰੇ, ਹੁਣ ਤੁਹਾਨੂੰ ਹੈਰਾਨ ਕਰਨ ਵਾਲੇ ਰੇਟ ਦੱਸਦੇ ਆ। ਆ ਲਓ ਵੀਰੇ, ਕੱਪੜਾ ਰਹੂਗਾ ਪਿਓਰ ਕ੍ਰਸ਼।
ਹਾਂਜੀ
ਜਿਹੜੀ ਮੇਰੀ ਭੈਣ ਕਹਿੰਦੀ ਹੈ ਕਿ ਕੋਈ ਮੈਂ ਅਨਮੈਰਿਡ ਕੁੜੀ ਹੈ ਕਿ ਸਿੰਪਲ ਸੋਬਰ ਸੂਟ ਪਾਣਾ ਜੀ, ਚੈੱਕ ਕਰ ਵੀਰੇ, ਇਹ ਵੀ ਟੋਟਲ ਹੈਂਡ ਦਾ ਪੀਸ ਹੈ ਜੀ।
ਹਾਂਜੀ ਹਾਂਜੀ। ਲਓ ਵੀ। ਠੀਕ ਹੈ ਜੀ।
ਠੀਕ ਹੈ ਜੀ, ਟੋਟਲ ਹੈਂਡ ਸਟਿਚ ਹੈ।
ਲਓ ਵੀ।
ਇਹ ਹੈ ਨਹੀਂ ਵੀਰੇ ਇਹਦੀ ਵੀ ਦੁਪੱਟਾ ਛੋਟਾ ਰਹੂਗਾ, ਦੁਪੱਟਾ ਇਹਦਾ ਵੀ ਵੱਡਾ ਹੀ ਰਹੂਗਾ ਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਲੈ ਵੀਰੇ, ਇਹਦਾ ਵੀ ਰੇਟ ਫੁੱਲ ਚੈਲੰਜ ਵਾਲਾ ਹੈ, ਸਿਰਫ ਸਾਢੇ ਪੰਦਰਾਂ ਸੌ ਚ।
ਹਾਂਜੀ। ਲਓ ਜੀ, ਸਾਢੇ ਪੰਦਰਾਂ ਸੌ ਦਾ।
ਨਹੀਂ ਤਾਂ ਵੀਰੇ ਜਿਹੜੇ ਮਾਰਕੀਟ 'ਚ ਵਿਕਦੇ ਨੇ, ਆਹ ਆਈਟਮਾਂ ਵਿਕਦੀਆਂ ਨੇ ਜਰੀ ਨਾਲ।
ਹਾਂਜੀ ਹਾਂਜੀ।
ਆਹ ਜਰੀ ਹੈ ਵੀਰੇ, ਆਹ ਸਿੱਪੀ ਲੱਗੀ ਹੋਈ ਹੈ, ਇਹਨੂੰ ਹੀ ਹੈਂਡ ਵਰਕ ਕਹਿ ਕੇ ਵੇਚਦੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਉਹ ਕੰਮ ਅਸੀਂ ਕਰਦੇ ਨਹੀਂ, ਨਾ ਅਸੀਂ ਕਿਸੇ ਨੂੰ ਧੋਖਾ ਦਿੰਦੇ ਆ।
ਹਾਂਜੀ। ਠੀਕ ਹੈ ਜੀ।
ਲੈ ਵੀਰੇ, ਚੈੱਕ ਕਰ ਫਿਰ ਕੁਆਲਿਟੀ। ਲਓ ਜੀ,
ਲਓ ਵੀ, ਚੈੱਕ ਕਰੋ ਸੂਟ ਤੇ ਬਾਕੀ ਕਲਰ ਵਗੈਰਾ ਹਨਾ।
ਦੇਖ ਵੀਰੇ, ਪ੍ਰੋਪਰ ਸਰਦਾਰੀ ਕਲਰ ਹੁੰਦੇ ਨੇ ਜੀ ਸਾਡੇ ਕੋਲ।
ਹਾਂਜੀ ਹਾਂਜੀ।
ਲੈ ਵੀਰੇ, ਚੈੱਕ ਕਰਾ ਬਾਜੂ।
ਲਓ ਜੀ, ਬਾਜੂ ਆ ਗਈ।
ਠੀਕ ਹੈ ਜੀ।
ਠੀਕ ਹੈ ਜੀ।
ਲਿਆਓ ਜੀ, ਜਿਹੜੀ ਵੀਰੇ ਮੇਰੇ ਭੈਣਾਂ ਦੀ ਸਪੈਸ਼ਲ ਵਾਈਟ ਦੀ ਡਿਮਾਂਡ ਰਹਿੰਦੀ ਹੈ, ਵਾਈਟ ਸਾਡੇ ਕੋਲ ਪੀਸ ਮਿਲ ਜਾਣਗੇ ਵਾਧੂ।
ਤੇ ਆਹ ਦੇਖੋ ਨਾ ਸਾਰਾ ਵਰਕ ਤੇ। ਹਾਂਜੀ। ਠੀਕ ਆ ਜੀ।
ਲੈ ਵੀਰੇ, ਪਹਿਲਾਂ ਵਾਈਟ ਪੀਸ ਹੀ ਚੈੱਕ ਕਰ।
ਲਓ ਵੀ,
ਲੈ ਵੀਰੇ, ਦੇਖ ਤਾਂ ਪੀਸ ਵੀਰੇ ਫਿਰ।
ਕਰੋ ਚੈੱਕ ਸੂਟ ਹੈ ਨਾ ਵਾਈਟ। ਲਓ ਵੀ।
ਲੈ ਵੀਰੇ, ਲੋਕ ਵੇਚਦੇ ਨੇ ਕੰਪਿਊਟਰ ਦਾ ਕੰਮ।
ਹਾਂਜੀ।
ਲੈ ਵੀਰੇ, ਚੈੱਕ ਕਰ ਫਿਰ ਪਫ ਦਾ ਕੰਮ।
ਲਓ ਵੀ।
ਵੱਡੀਆਂ ਵੱਡੀਆਂ ਬੁਟੀਕਾਂ ਵੀ ਵੀਰੇ ਅੱਜ ਦੇ ਟਾਈਮ 'ਚ ਸਿੰਗਲ ਹੈਂਡ ਦਾ ਕੰਪਿਊਟਰ ਲਾ ਕੇ ਸੇਲ ਕਰਦੀਆਂ ਨੇ।
ਹਾਂਜੀ।
ਮੇਰੇ ਘਰ ਦੇ ਮੇਰੇ ਡੈਡੀ ਦਾ ਤਿਆਰ ਕੀਤਾ ਹੋਇਆ ਸੂਟ ਹੈ। ਚੈੱਕ ਕਰ ਵੀਰੇ ਸੂਟ।
ਠੀਕ ਹੈ ਜੀ। ਲਓ ਵੀ,
ਲਓ ਜੀ, ਦੁਪੱਟਾ ਚੈੱਕ ਕਰਾਓ।
ਤੇ ਦੁਪੱਟਾ ਦੇਖੋ ਨਾ ਸਾਰਾ,
ਲੈ ਵੀਰੇ, ਦੇਖ ਤਾਂ ਫਿਨਿਸ਼ਿੰਗ ਫਿਰ।
ਕਰੋ ਚੈੱਕ।
ਲੈ ਵੀਰੇ, ਇਹਨੂੰ ਬੋਲਦੇ ਨੇ ਪਾਰਸੀ ਕੰਮ।
ਠੀਕ ਆ ਜੀ।
ਲਓ ਜੀ, ਕਰੋ ਚੈੱਕ ਫਿਰ। ਵਾਈਟ ਦੀ ਤਾਂ ਵੀਰੇ ਢੇਰ ਲਾ ਦਾਂਗੇ। ਲੈ ਵੀਰੇ, ਦੇਖ ਵੀਰੇ, ਕਰਾਓ ਦੁਪੱਟਾ ਚੈੱਕ ਜੀ।
ਲਓ ਵੀ, ਵਾਈਟ ਕਲੈਕਸ਼ਨ ਆਈ ਜਾਂਦੀ ਹੈ ਨਾ ਹੁਣ। ਲਓ ਜੀ।
ਇਹ ਨਹੀਂ ਕਿ ਇਕੱਲਾ ਸਾਡੇ ਕੋਲ ਵਾਈਟ ਚ ਵੀਰੇ, ਇਹਦੇ ਵਿੱਚ ਘੱਟੋ ਘੱਟ ਸਾਡੇ ਕੋਲ ਪੰਜਾਹ ਤੋਂ ਸੌ ਡਿਜ਼ਾਈਨ ਮਿਲ ਜੂਗਾ।
ਠੀਕ ਆ ਜੀ।
ਠੀਕ ਹੈ ਜੀ, ਪੰਜਾਹ ਤੋਂ ਸੱਠ ਡਿਜ਼ਾਈਨ ਇਕੱਲੇ ਵਾਈਟ ਵਾਈਟ ਚ ਮਿਲ ਜਾਣਗੇ।
ਓਕੇ ਜੀ, ਓਕੇ।
ਆਹ ਲਓ, ਇਹ ਵੀ ਫੋਟੋ ਵਾਲਾ ਪੀਸ ਹੈ ਜੀ, ਕਰਾਇਓ ਚੈੱਕ ਜੀ।
ਹਾਂਜੀ। ਤੇ ਮੈਂ ਉੱਪਰ ਚੱਕ ਕੇ ਦਿਖਾਉਣਾ। ਲਓ ਵੀ, ਕਰੋ ਚੈੱਕ।
ਲੈ ਵੀਰੇ, ਕਰੋ ਚੈੱਕ।
ਲਓ ਵੀ, ਕਰੋ ਹੁਣ ਚੈੱਕ, ਬਣਦੀ ਆ ਗੱਲ।
ਲੈ ਵੀਰੇ, ਬੋਟਮ ਬੋਟਮ ਦੇਖ ਵੀਰੇ,
ਹਾਂਜੀ। ਲਓ ਜੀ, ਬਾਕੀ ਫੋਟੋ ਦੇਖੋ ਨਾ, ਆਹ ਸੂਟ ਆਊਗਾ ਸਾਰਾ।
ਇਹਦਾ ਬਲੈਕ ਪੀਸ ਕਿੱਥੇ ਗਿਆ?
ਲਓ ਜੀ,
ਗੋਟਾ ਪੱਟੀ ਵਾਲਾ।
ਤੇ ਹੋਰ ਦਿਖਾਉਂਦੇ ਤੁਹਾਨੂੰ ਨਾ।
ਲੈ ਵੀਰੇ, ਤੁਹਾਨੂੰ ਇੱਕ ਸਾਡੀ ਖਾਸੀਅਤ ਦਿਖਾਉਂਦੇ ਆ।
ਹਾਂਜੀ।
ਲੈ ਵੀਰੇ, ਤੁਸੀਂ ਹਜ਼ਾਰਾਂ ਤਰ੍ਹਾਂ ਦੀ ਗੋਟਾ ਪੱਟੀ ਦੇਖੀ ਹੋਊਗੀ। ਲੈ ਵੀਰੇ ਦੇਖ, ਸਪੈਸ਼ਲ ਉਹ ਜਿਹੜੀ ਕੁੜੀਆਂ ਨਖਰੇ ਵਾਲੀਆਂ ਹੁੰਦੀਆਂ ਨੇ ਕਿ ਸੂਟ ਨਹੀਂ ਛੇਤੀ ਪਸੰਦ ਆਉਂਦਾ, ਪਿਓਰ ਗੋਟਾ ਪੱਟੀ 'ਚ।
ਹਾਂਜੀ। ਹੂੰ ਹੂੰ। ਹਾਂਜੀ। ਲਓ ਜੀ, ਪਿਓਰ ਗੋਟਾ ਪੱਤੀ 'ਚ ਆ ਗਿਆ ਨਾ।
ਲੈ ਵੀਰੇ, ਸਾਰੀ ਵੀਰੇ ਪਫ ਦੀ ਗੋਟਾ ਪੱਟੀ ਹੈ।
ਠੀਕ ਆ ਜੀ।
ਆ ਲਓ ਵੀਰੇ, ਚੈੱਕ ਕਰੋ, ਸਾਰਾ ਧਾਗੇ ਤੋਂ ਪਤਾ ਚੱਲਦਾ ਵੀਰੇ ਪਫ ਦੀ ਹੈ ਇਹ।
ਓਕੇ ਜੀ। ਠੀਕ ਆ ਜੀ।
ਠੀਕ ਹੈ ਜੀ, ਤੁਹਾਨੂੰ ਉਹਦਾ ਦੁਪੱਟਾ ਚੈੱਕ ਕਰਾਉਣਾ।
ਠੀਕ ਆ ਜੀ।
ਲੈ ਬਾਈ, ਕਰ ਚੈੱਕ ਦੁਪੱਟਾ।
ਤੇ ਆ ਦੁਪੱਟਾ,
ਲਓ ਜੀ,
ਲਓ ਜੀ, ਆਹ ਆ ਗਿਆ ਦੁਪੱਟਾ ਇਹਦਾ ਹਨਾ। ਤੇ ਦੁਪੱਟਾ ਤੁਸੀਂ ਤੁਹਾਨੂੰ ਕੋਲੋਂ ਤੋਂ ਚੈੱਕ ਕਰਾ।
ਸਾਰੀ ਵੀਰੇ ਪਫ ਦੀ ਰਹਿਣ ਵਾਲੀ ਹੈ ਜੀ ਟੋਟਲੀ।
ਠੀਕ ਆ ਜੀ। ਲਓ ਜੀ।
ਲੈ ਵੀਰੇ, ਅਗਰ ਪਫ 'ਚ ਹੈਵੀ ਕੁਛ ਦੇਖਣ, ਜਿਹੜੀ ਕੁੜੀ ਕਹਿੰਦੀ ਵੀਰੇ ਹੈਂਡ ਵਰਕ ਟੁੱਟਣ ਦਾ ਡਰ ਹੈ ਜਾਂ ਖਰਾਬ ਹੋਣ ਦਾ ਡਰ ਹੈ ਵੀਰੇ, ਫਿਰ ਪਫ 'ਚ ਲੈ ਕੇ ਜਾਓ।
ਹਾਂਜੀ। ਹਾਂਜੀ। ਹਾਂਜੀ।
ਲੈ ਵੀਰੇ, ਚੈੱਕ ਕਰ, ਦੇਖ ਤਾਂ ਵੀਰੇ ਰੰਗ।
ਲਓ ਜੀ, ਓਕੇ ਜੀ। ਲਓ ਜੀ।
ਬਾਕੀ ਇਹਨਾਂ ਸਾਰਿਆਂ 'ਚ ਵੀਰੇ ਰੰਗ ਵੀ ਮਿਲ ਜਾਣਗੇ, ਬਾਰਾਂ ਬਾਰਾਂ ਤੇਰਾਂ ਤੇਰਾਂ ਕਲਰ ਨਹੀਂ ਸਾਰਿਆਂ ਦੇ ਵਿੱਚ।
ਠੀਕ ਆ ਜੀ। ਠੀਕ ਆ ਜੀ।
ਵੀਡੀਓ ਦੇ ਵਿੱਚ ਇੰਨੇ ਆਪਾਂ ਕਵਰ ਕਰ ਨਹੀਂ ਸਕਦੇ।
ਹਾਂ, ਵੀਡੀਓ ਫਿਰ ਸਹੀ ਗੱਲ ਆ, ਵੀਡੀਓ 'ਚ ਆਪਾਂ ਇੰਨੀ ਕੁਆਲਿਟੀ।
ਠੀਕ ਹੈ ਜੀ। ਲੈ ਵੀਰੇ, ਦੁਪੱਟਾ ਚੈੱਕ ਕਰਾ।
ਲਓ ਜੀ, ਦੁਪੱਟਾ ਦੇਖੋ।
ਠੀਕ ਹੈ ਜੀ,
ਠੀਕ ਆ ਜੀ।
ਆ ਲਓ ਜੀ, ਪਿਓਰ ਕੋਰਾ ਦਬਕਾ ਜੀ।
ਹਾਂਜੀ। ਓਕੇ ਜੀ।
ਆ ਲਓ, ਅੱਜ ਕੱਲ੍ਹ ਇਹਦੀ ਬੜੀ ਡਿਮਾਂਡ ਹੈ ਪਟਿਆਲੇ ਸਾਈਡ ਤੇ।
ਲਓ ਵੀ, ਕਰੋ ਚੈੱਕ।
ਲੈ ਵੀਰੇ, ਇਹ ਸਾਰਿਆਂ 'ਚ ਵੀਰੇ ਕਲਰ ਨੇ।
ਹਾਂਜੀ।
ਜਿਹੜਾ ਫੋਟੋ ਵਾਲਾ ਪੀਸ ਹੋਊਗਾ ਵੀਰੇ, ਉਹ ਸਿੰਗਲ ਹੋਊਗਾ, ਬਾਕੀ ਸਾਰਿਆਂ 'ਚ ਕਲਰ ਮਿਲ ਜਾਣਗੇ ਜੀ।
ਠੀਕ ਆ ਜੀ। ਠੀਕ ਆ ਜੀ।
ਫੋਟੋ ਵਾਲਾ ਇੱਕ ਥ੍ਰੀ ਡੀ ਪੀਸ ਦਿਖਾਓ।
ਤੇ ਹੋਰ ਦਿਖਾਉਂਦੇ ਤੁਹਾਨੂੰ ਨਾ।
ਲੈ ਵੀਰੇ, ਚੈੱਕ ਕਰ ਫਿਰ ਥ੍ਰੀ ਡੀ ਪੀਸ, ਪਹਿਲਾਂ ਫੋਟੋ ਹੀ ਚੈੱਕ ਕਰਾ ਬਾਈ।
ਹਾਂਜੀ। ਲਓ ਲਓ ਜੀ, ਫੋਟੋ ਦੇਖੋ ਪਹਿਲਾਂ ਹਨਾ, ਫਿਰ ਤੁਹਾਨੂੰ ਦਿਖਾਉਂਦੇ ਆ ਸੂਟ।
ਲਓ ਜੀ,
ਉਹ ਆ ਗਈ ਜੀ।
ਲੈ ਵੀਰੇ, ਚੈੱਕ ਕਰ, ਕੰਟਰਾਸਟ ਚੈੱਕ ਕਰਿਓ ਵੀਰੇ। ਲੈ ਵੀਰੇ, ਸ਼ਰਟ ਆ ਬਣੂ ਵੀਰੇ ਬਾਜੂ, ਆ ਸਾਰੀ ਸ਼ਰਟ ਦਾ ਕੱਪੜਾ ਜੀ।
ਲਓ ਵੀ, ਚੈੱਕ ਕਰੋ ਸੂਟ। ਹਾਂਜੀ। ਠੀਕ ਆ ਜੀ।
ਠੀਕ ਹੈ ਵੀਰੇ।
ਠੀਕ ਆ ਜੀ।
ਲੈ ਵੀਰੇ, ਬਾਟਮ ਦਾ ਅਲੱਗ ਰੰਗ ਹੈ, ਦੁਪੱਟੇ ਦਾ ਰੰਗ ਅਲੱਗ ਹੈ ਜੀ।
ਓਕੇ ਜੀ। ਤੇ ਦੁਪੱਟਾ ਆ ਗਿਆ ਨਾ।
ਦੇਖ ਵੀਰੇ ਕੰਬੀਨੇਸ਼ਨ ਫਿਰ, ਜਿਹੜੇ ਸੂਟ ਤੁਸੀਂ ਵੀਰੇ ਇੰਸਟਾਗ੍ਰਾਮ ਤੇ ਪਿੰਟਰਸਟ ਤੇ ਸੇਵ ਕਰਕੇ ਰੱਖਦੇ ਹੋ, ਉਹ ਸਾਡੇ ਕੋਲ ਤੁਹਾਨੂੰ ਮਿਲ ਜਾਣਗੇ।
ਸਹੀ ਗੱਲ ਆ। ਲਓ ਵੀ। ਹਾਂਜੀ ਹਾਂਜੀ। ਲਓ ਵੀ।
ਠੀਕ ਹੈ ਵੀਰੇ, ਹਜ਼ਾਰ ਦੇ ਛੇ ਸੌ ਛੇ ਸੂਟਾਂ ਦੇ ਚੱਕਰਾਂ 'ਚ ਨਾ ਫਿਰੋ ਵੀਰੇ।
ਹੂੰ।
ਜੇ ਕੁਆਲਿਟੀ ਲੈਣੀ ਹੈ ਫੇਰ ਮਲੇਰਕੋਟਲੇ ਆਓ ਵੀਰੇ, ਉਹ ਸੂਟ ਤਾਂ ਤੁਹਾਡੇ ਉੱਥੇ ਵੀ ਮਿਲ ਜਾਣਗੇ, ਬੇਸ਼ੱਕ ਤੁਸੀਂ ਉੱਥੋਂ ਵੀ ਖਰੀਦ ਸਕਦੇ ਹੋ।
ਸਹੀ ਗੱਲ ਆ। ਹੂੰ। ਸਹੀ ਗੱਲ ਆ। ਤੇ ਅੱਗੇ ਆ ਗਿਆ ਫੋਟੋ ਵਾਲਾ ਫੇਰ।
ਲੈ ਵੀਰੇ, ਚੈੱਕ ਕਰ ਸੂਟ।
ਲਓ ਜੀ, ਗਿਆ ਆ ਗਿਆ ਫੋਟੋ ਵਾਲਾ ਨਾ, ਉਹ ਦਿਖਾਉਂਦੇ ਆ ਤੁਹਾਨੂੰ ਖੋਲ ਕੇ ਆਪਾਂ ਫਿਰ।
ਲਓ ਜੀ, ਇਹ ਵੀਰੇ ਨਾਇਰਾ ਕੱਟ ਸਟਾਈਲ ਦੇ ਵਿੱਚ ਹੈ, ਇਹਦੀ ਅਚਕਨ ਵੀ ਬਣ ਜੂਗੀ ਜੀ।
ਅੱਛਾ ਜੀ। ਹਾਂਜੀ।
ਠੀਕ ਹੈ ਜੀ, ਤੇ ਨਾਇਰਾ ਕੱਟ ਵੀ ਬਣ ਜੂਗਾ।
ਨਾਰਾ ਨਾਰਾ ਕੱਟ ਹੈ।
ਲੈ ਵੀਰੇ, ਕਰ ਚੱਕ ਸੂਟ।
ਲਓ ਵੀ, ਚੈੱਕ ਕਰੋ ਸੂਟ ਨਾ, ਤੇ ਦੇਖੋ ਕਿੰਨਾ ਸੋਹਣਾ।
ਬਾਕੀ ਵਰਕ ਚੈੱਕ ਕਰੋ ਸਾਰਾ ਹਨਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ, ਤੁਹਾਨੂੰ ਵਰਕ ਸਾਰਾ ਤੁਹਾਨੂੰ ਪਹਿਲਾਂ ਕੋਲੇ ਦਿਖਾ ਦਿੰਦਾ।
ਲੈ ਵੀਰੇ, ਅੱਜ ਕੱਲ੍ਹ ਇਹਦਾ ਬਹੁਤ ਟ੍ਰੈਂਡ ਚੱਲ ਰਿਹਾ ਜੀ ਔਰੇਂਜ ਕਲਰ ਦਾ ਸਕਰਟ ਦੇ।
ਹਾਂਜੀ। ਲਓ ਜੀ, ਫੋਟੋ ਵਾਲੇ ਸੂਟ ਤੁਹਾਨੂੰ
ਟੋਟਲ ਵੀਰੇ ਆਪਣੇ ਕੋਲ ਫੋਟੋ ਵਾਲੇ ਪੀਸ ਤਾਂ ਡਿਜ਼ਾਈਨਿੰਗ ਤੁਹਾਨੂੰ ਅਨਲਿਮਟਿਡ ਮਿਲ ਜੂਗੀ।
ਹੁਣ ਤੁਹਾਨੂੰ। ਲਓ ਜੀ, ਕਰੋ ਕਰੋ ਚੈੱਕ।
ਲੈ ਵੀਰੇ, ਕਰ ਚੈੱਕ ਫਿਰ ਫੋਟੋ ਵਾਲਾ ਪੀਸ।
ਠੀਕ ਆ ਜੀ।
ਇਹਨਾਂ ਦੇ ਵੀਰੇ ਸਾਰਿਆਂ ਦੇ ਦੁਪੱਟੇ ਵੀ ਵਰਕ ਨੇ, ਠੀਕ ਹੈ ਜੀ।
ਹਾਂਜੀ।
ਉਹ ਇੰਨੇ ਵੀਡੀਓ 'ਚ ਜਲਦੀ ਜਲਦੀ ਦਿਖਾਏ ਨਹੀਂ ਜਾ ਰਹੇ, ਤਾਂ ਇਕੱਲਾ ਇੱਕ ਸੈਂਪਲ ਦਿਖਾ ਰਿਹਾ ਤੁਹਾਨੂੰ।
ਠੀਕ ਆ ਜੀ।
ਲੈ ਵੀਰੇ, ਚੈੱਕ ਕਰ ਅਗਲੀ ਫੋਟੋ।
ਆਹ ਵੀ ਫੋਟੋ ਵਾਲਾ ਆ ਗਿਆ ਜੀ। ਲਓ ਜੀ।
ਲੈ ਵੀਰੇ, ਜਿਹੜੀ ਕੁੜੀ ਕਹਿੰਦੀ ਹੈ ਕਿ ਸੂਟ ਲੈਣਾ ਵਾਈਟ, ਲੇਕਿਨ ਵਹਿਮ ਕਰਦੇ ਨੇ ਸਾਰੇ ਸੂਟ ਕੀ ਵਾਈਟ ਨਹੀਂ ਹੋਣਾ ਚਾਹੀਦਾ।
ਹਾਂਜੀ। ਠੀਕ ਆ ਜੀ।
ਲੈ ਵੀਰੇ, ਚੈੱਕ ਕਰ ਫਿਰ ਪੀਸ।
ਲਓ ਵੀ, ਕਰੋ ਚੈੱਕ।
ਲੈ ਵੀਰੇ, ਕੰਬੀਨੇਸ਼ਨ ਦੇਖ।
ਲਓ ਜੀ।
ਲਓ ਜੀ, ਕਰੋ ਚੈੱਕ ਵੀਰੇ ਕੰਬੀਨੇਸ਼ਨ, ਬਿਲਕੁਲ ਸਿੰਪਲ ਸੋਬਰ ਦਾ।
ਓ ਲਓ ਜੀ, ਕਰੋ ਚੈੱਕ ਸਾਰਾ ਨਾ। ਤੇ ਹੋਰ ਦਿਖਾਉਂਦੇ ਤੁਹਾਨੂੰ।
ਵੀਰੇ ਆ ਇੰਨਾ ਕੁ ਸੁਪਰ ਹਿੱਟ ਡਿਜ਼ਾਈਨ ਹੈ, ਇੰਨਾ ਕੁ ਟ੍ਰੈਂਡ 'ਚ ਕਰ ਰਿਹਾ ਔਰ ਇੰਨਾ ਕੁ ਜ਼ਿਆਦਾ ਇਹ 'ਚ ਚਾਰਜ ਕਰ ਰਹੇ ਨੇ ਦੁਕਾਨਾਂ ਵਾਲੇ।
ਹਾਂਜੀ। ਹਾਂਜੀ।
ਲੈ ਵੀਰੇ, ਕਰੋ ਚੈੱਕ ਜੀ।
ਲਓ ਵੀ, ਅੱਗੇ ਹੋਰ ਆ।
ਲੈ ਵੀਰੇ, ਦੇਖ ਤਾਂ ਪਿੰਟਰੈਸਟ ਜਿਹੜੇ ਤੁਸੀਂ ਫੋਟੋਆਂ ਸੇਵ ਕਰਦੇ ਹੋ ਵੀਰੇ, ਸੇਮ ਸੂਟ ਹੈ, ਹੰਡਰਡ ਪਰਸੈਂਟ ਓਰੀਜਨਲ।
ਸਹੀ ਗੱਲ ਹੈ ਜੀ। ਲਓ ਵੀ,
ਵੀਰੇ ਕਰ ਚੈੱਕ ਦੁਪੱਟਾ, ਬਾਟਮ ਤੇ ਵੀ ਵਰਕ ਰਹੂਗਾ ਜੀ ਇਹਦੇ, ਠੀਕ ਹੈ ਜੀ।
ਤੇ ਆ ਦੁਪੱਟਾ ਹਨ। ਹਾਂਜੀ।
ਇੱਕ ਹੈਵੀ ਦੁਪੱਟਾ ਵਾਲਾ ਦਿਖਾ ਪ੍ਰਿੰਟ ਸੂਟ।
ਲਓ ਵੀ, ਹੋਰ ਦਿਖਾਉਂਦੇ ਤੁਹਾਨੂੰ ਹਨਾ।
ਇਹ ਨਹੀਂ, ਇਹ ਨਹੀਂ, ਹਾਂ ਜੀ ਵੀਰੇ, ਇਕੱਲਾ ਹੈਂਡ ਵਰਕ ਨਹੀਂ, ਆਪਣੇ ਕੋਲ ਪੇਂਟ ਦੇ ਨਾਲ ਵੀ ਹੈਂਡ ਵਰਕ ਮਿਲ ਜੂਗਾ।
ਹਾਂਜੀ।
ਆਹ ਦੇਖੋ ਪੀਸ ਵੀਰੇ। ਲਓ ਜੀ,
ਲਓ ਜੀ, ਕਰੋ ਚੈੱਕ।
ਫੁੱਲ ਪਿਓਰ ਵਿਸਕੋਸ ਰਹਿਣ ਵਾਲਾ ਜੀ। ਦਿਖਾ ਬਾਈ ਕੋਲ ਕਰਕੇ।
ਹਾਂਜੀ। ਲਓ ਵੀ।
ਇਹ ਬਾਈ ਹੈਂਡ ਪੇਂਟਡ ਹੈ ਜੀ ਸਾਰਾ, ਠੀਕ ਹੈ ਜੀ।
ਠੀਕ ਆ ਜੀ। ਠੀਕ ਆ ਜੀ।
ਇਹਦੇ ਦੋਨਾਂ ਪਾਸੇ ਵੀਵਿੰਗ ਹੁੰਦੀ ਹੈ, ਪੇਂਟ ਨਿਕਲਦਾ ਨਹੀਂ ਬਿਲਕੁਲ ਵੀ, ਠੀਕ ਹੈ ਜੀ।
ਓਕੇ ਜੀ, ਓਕੇ। ਓਕੇ ਜੀ।
ਲੈ ਵੀਰੇ, ਚੈੱਕ ਕਰਾਓ ਦੁਪੱਟਾ, ਠੀਕ ਹੈ ਜੀ।
ਤੇ ਦੁਪੱਟਾ ਆ ਗਿਆ ਨਾਲ ਹਨਾ। ਠੀਕ ਆ ਜੀ।
ਇੱਕ ਹੈਵੀ ਦੁਪੱਟਾ ਨਾਲ ਹੋਰ ਪਿਆ ਸੀ ਸੂਟ। ਲੈ ਵੀਰੇ, ਕੁਝ ਹੋਰ ਹਟ ਕੇ ਜਿਹੜੀ ਕੁੜੀਆਂ ਕਹਿੰਦੀਆਂ ਨੇ ਸਾਨੂੰ ਬਹੁਤ ਹੈਵੀ ਹੈਵੀ ਦੁਪੱਟੇ ਚਾਹੀਦੇ ਨੇ।
ਹਾਂਜੀ। ਹਾਂਜੀ।
ਲੈ ਵੀਰੇ, ਜਿੰਨੇ ਤੈਨੂੰ ਕੱਲਾ ਹੈ ਦੁਪੱਟਾ ਰੈਡੀ ਕਰਕੇ ਦੇਣਗੇ, ਉਨਾ ਹੀ ਸੂਟ ਦੇ ਦਾਂਗੇ।
ਲਓ ਜੀ, ਕਰੋ ਚੈੱਕ ਦੁਪੱਟਾ।
ਲਓ ਜੀ, ਚੈੱਕ ਕਰੋ ਵੀਰੇ ਫਿਰ ਸੂਟ, ਠੀਕ ਹੈ ਜੀ।
ਬਾਕੀ ਦੇਖੋ ਨਾ, ਦੁਪੱਟਾ ਫੁੱਲ ਹੈਵੀ ਹੈ। ਲਓ ਜੀ।
ਵੀਰੇ ਇਹਦਾ ਵੀ ਰੇਟ ਦਾ ਫੁੱਲ ਚੈਲੰਜ ਹੈ।
ਠੀਕ ਆ ਜੀ।
ਇਹਦਾ ਰੇਟ ਸੁਣ ਲਓ, ਚਾਰ ਹਜ਼ਾਰ ਦਾ ਸੂਟ ਪਊਗਾ ਜੀ। ਵੀਰੇ ਚਾਰ ਹਜ਼ਾਰ 'ਚ ਜੇ ਕੋਈ ਵਰਕ ਤਿਆਰ ਕਰਕੇ ਦੇ ਦੇਵੇ ਤਾਂ ਵੀ ਸੂਟ ਫ੍ਰੀ ਦੇ ਦਾਂਗੇ।
ਲਓ ਜੀ, ਚਾਰ। ਲਓ ਵੀ, ਚਾਰ ਹਜ਼ਾਰ ਦਾ ਸੂਟ ਆ। ਬਾਈ ਕਹਿੰਦਾ ਜੇ ਇੰਨੇ 'ਚ ਕੋਈ ਦੇ ਦੇਵੇ ਤਾਂ ਫ੍ਰੀ ਦੇ ਦਾਂਗੇ।
ਵੀਰੇ ਸਿਰਫ ਇੱਕ ਦੋ ਦਾ ਰੇਟ ਦੱਸਣ ਦਾ ਮੇਰਾ ਮਕਸਦ ਇਹ ਹੈ ਕਿ ਤੁਸੀਂ ਇੱਥੇ ਚੱਲ ਕੇ ਆਓ ਵੀਰੇ, ਸਾਰਿਆਂ ਦੇ ਰੇਟ ਰਿਵੀਲ ਨਹੀਂ ਕਰ ਸਕਦੇ ਕਿਉਂਕਿ ਦੁਕਾਨਦਾਰ ਜਿਹੜੇ ਨੇ ਨਾਰਾਜ਼ ਹੁੰਦੇ ਨੇ, ਠੀਕ ਹੈ ਜੀ।
ਹਾਂਜੀ ਹਾਂਜੀ। ਹਾਂ। ਹੂੰ ਹੂੰ ਹੂੰ।
ਉਹਨਾਂ ਨੇ ਕਮਾਈਆਂ ਕਰਨੀਆਂ ਹੁੰਦੀਆਂ ਨੇ ਮੋਟੀਆਂ। ਲੈ ਵੀਰੇ, ਚੈੱਕ ਕਰ ਅਗਲਾ ਫੋਟੋ ਵਾਲਾ ਪੀਸ।
ਲਓ ਜੀ, ਅੱਗੇ ਫੇਰ ਆ ਗਿਆ ਫੋਟੋ ਵਾਲਾ ਪੀਸ।
ਲੈ ਵੀਰੇ, ਇਹਨੂੰ ਬੋਲਦੇ ਨੇ ਵੀਰੇ ਆਈਸ ਕਲਰ, ਕੰਮ ਨੂੰ ਬੋਲਦੇ ਨੇ ਜੀ ਰੇਸ਼ਮ ਵਰਕ।
ਠੀਕ ਆ ਜੀ। ਓਕੇ ਜੀ।
ਲੈ ਵੀਰੇ, ਕਰ ਚੈੱਕ ਫਿਰ ਪੀਸ,
ਲਓ ਜੀ, ਦੇਖੋ ਪੀਸ ਸੂਟ ਨਾ, ਕਰੋ ਚੈੱਕ।
ਠੀਕ ਹੈ ਜੀ। ਹੈਵੀ ਦੁਪੱਟੇ ਨਾਲ ਸ਼ਿਮਰ ਦਾ ਦਿਖਾਓ ਜੀ ਸੂਟ।
ਲਓ ਜੀ।
ਲੈ ਵੀਰੇ, ਸਾਡੇ ਕੋਲ ਫੋਟੋ ਵਾਲੇ ਤੋਂ ਇਲਾਵਾ ਵੀ ਵੀਰੇ ਹੈਵੀ ਬ੍ਰਾਈਡਲ ਸੂਟ ਜਿੰਨੇ ਮਰਜ਼ੀ ਦੇਖ ਲਓ।
ਹੁਣ
ਆ ਲਓ, ਉਹਨਾਂ ਦਾ ਵੀ ਇੱਕ ਸੈਂਪਲ ਦਿਖਾ ਦਿੰਦਾ ਤੁਹਾਨੂੰ।
ਹਾਂਜੀ। ਓਕੇ ਜੀ।
ਲੈ ਵੀਰੇ, ਕੱਪੜਾ ਰਹਿਣ ਵਾਲਾ ਪਿਓਰ ਸਾਟਨ, ਠੀਕ ਹੈ ਜੀ।
ਠੀਕ ਆ ਜੀ। ਠੀਕ ਆ ਜੀ। ਤੇ ਆਹ ਦੇਖੋ ਨਾ,
ਲੈ ਵੀਰੇ, ਫੋਰ ਸਾਈਡ ਰਹੂਗਾ ਵੀਰੇ ਦੁਪੱਟਾ।
ਠੀਕ ਆ ਜੀ।
ਠੀਕ ਹੈ ਜੀ, ਮੈਰੂਨ ਵੀ ਦਿਖਾ।
ਲਓ ਜੀ, ਕਰੋ ਚੈੱਕ ਵਰਕ ਸੂਟ ਦਾ ਨਾ ਸਾਰਾ।
ਅਗਰ ਤੁਸੀਂ ਕੋਈ ਵੀ ਕਸਟਮਾਈਜ਼ ਕਰਾਉਣਾ ਚਾਹੁੰਦੇ ਹੋ ਤਾਂ ਉਹ ਵੀ ਹੋ ਜਾਊਗਾ।
ਹਾਂਜੀ।
ਦੇਖੋ ਵੀਰੇ, ਮੇਰੀ ਕਿਸੇ ਭੈਣ ਨੇ ਇਹ ਸੂਟ ਜਾਣਾ ਵੀਰੇ ਇਟਲੀ।
ਅੱਛਾ ਜੀ।
ਠੀਕ ਹੈ ਜੀ, ਆ ਲਓ, ਇਹ ਸਟਿਚ ਕਰਾ ਕੇ ਸੂਟ ਭੇਜਣਾ ਜੀ। ਲੈ ਵੀਰੇ, ਕਰ ਚੈੱਕ ਫਿਰ।
ਲਓ ਜੀ, ਕਰੋ ਚੈੱਕ।
ਇਹਨੂੰ ਬੋਲਦੇ ਨੇ ਜੀ ਪਿਓਰ ਬਰੋਕਟ। ਲੈ ਬਾਈ, ਬਾਜੂ ਚੈੱਕ ਕਰਾ ਜਰਾ।
ਠੀਕ ਆ ਜੀ।
ਆ ਜਾਓ ਜਰਾ ਬਾਜੂ ਵੀਰੇ, ਦੇਖ ਬਾਜੂ।
ਹੂੰ। ਲਓ ਜੀ।
ਠੀਕ ਹੈ ਜੀ, ਬਾਟਮ ਕਰਾਓ ਦੁਪੱਟਾ ਚੈੱਕ।
ਠੀਕ ਆ ਜੀ।
ਇਹ ਵੀਰੇ ਸਾਰਾ ਕੁਝ ਉਹ ਕੁੜੀ ਦੇ ਅਕੋਰਡਿੰਗ ਕਸਟਮਾਈਜ਼ ਕੀਤਾ, ਜਿਵੇਂ ਉਹਨਾਂ ਨੇ ਕਿਹਾ ਉਵੇਂ ਉਹਨਾਂ ਨੂੰ ਕਸਟਮਾਈਜ਼ ਕਰਕੇ ਦਿੱਤਾ।
ਆ ਗਿਆ। ਠੀਕ ਆ ਜੀ। ਠੀਕ ਆ ਜੀ।
ਤੁਸੀਂ ਕੁਝ ਵੀ ਕਸਟਮਾਈਜ਼ ਕਰਾ ਸਕਦੇ ਹੋ।
ਹਾਂਜੀ ਹਾਂਜੀ।
ਹਾਂਜੀ, ਲੈ ਵੀਰੇ, ਆ ਵੀ ਪੀਸ ਚੈੱਕ ਕਰਾ ਦੇ ਇੱਕ।
ਲਓ।
ਜਿਹੜੀਆਂ ਮੇਰੀਆਂ ਭੈਣਾਂ ਕਹਿੰਦੀਆਂ ਨੇ ਅੱਗੇ ਕਿ ਰੰਗ ਲਾਈਟ ਚਾਹੀਦਾ ਜਾਂ ਫਿਰ ਅਸੀਂ ਡਾਰਕ ਰੰਗ ਨਹੀਂ ਪਸੰਦ ਕਰਦੇ, ਤਾਂ ਵੀਰੇ ਹੈਂਡ ਵਰਕ ਦਾ ਸੂਟ ਚੈੱਕ ਕਰ ਵੀਰੇ ਫਿਰ।
ਹੂੰ ਹੂੰ। ਠੀਕ ਆ ਜੀ। ਲਓ ਜੀ, ਚੈੱਕ ਕਰੋ ਸੂਟ।
ਵੀਰੇ ਇਹਦੀ ਸੂਟ ਦਾ ਇਕੱਲੀ ਲੇਬਰ ਲੇਬਰ ਅੱਠ ਹਜ਼ਾਰ ਰੁਪਏ ਮਲੇਰਕੋਟਲੇ ਮੰਗਦੇ ਨੇ।
ਠੀਕ ਆ ਜੀ।
ਆਹ ਦੁਪੱਟਾ ਵੀਰੇ, ਜਿਵੇਂ ਫੋਟੋ 'ਚ ਪਾਇਆ ਹੋਇਆ ਸੇਮ ਉਵੇਂ, ਅਗਰ ਦੁਪੱਟਾ ਵਰਕ ਵਾਲਾ ਪਾਇਆ ਤਾਂ ਦੁਪੱਟਾ ਵਰਕ ਵਾਲਾ ਮਿਲੂਗਾ ਜੀ, ਪਲੇਨ ਪਾਇਆ ਤਾਂ ਪਲੇਨ ਮਿਲੂਗਾ।
ਹਾਂਜੀ ਹਾਂਜੀ। ਲਓ ਜੀ,
ਲੈ ਵੀਰੇ, ਸਪੈਸ਼ਲ ਬਲੈਕ 'ਚ ਆ ਲਓ ਜੀ, ਕਰੋ ਚੈੱਕ।
ਬਲੈਕ ਆ ਗਿਆ ਜੀ ਅੱਗੇ,
ਰੁਕ ਜਾ ਇੱਕ
ਤੇ ਆ ਗਿਆ ਬਲੈਕ। ਲਓ ਜੀ।
ਵੀਰੇ, ਕਾਲ ਕਰਕੇ ਦਿਖਾ।
ਹਾਂਜੀ।
ਆਹ ਦੇਖ ਵੀਰੇ, ਇਹ ਲੱਗਿਆ ਹੋਇਆ ਰੀਅਲ ਮਿਰਰ।
ਠੀਕ ਆ ਜੀ।
ਠੀਕ ਹੈ ਜੀ, ਇਹਨੂੰ ਦੱਬ ਕੇ ਦੇਖੋ, ਤੁਸੀਂ ਆਪ ਦੱਬ ਕੇ ਦੇਖੋ ਤੁਹਾਨੂੰ ਮੈਂ, ਠੀਕ ਹੈ ਜੀ, ਇਹ ਕੋਈ ਪੰਨੀ ਨਹੀਂ, ਕੋਈ ਰੀਅਲ, ਸਾਰਾ ਕੁਝ ਹੰਡਰਡ ਪਰਸੈਂਟ ਹੈਂਡ ਵਰਕ ਦਾ ਹੋਊਗਾ ਜੀ।
ਹੂੰ ਹੂੰ। ਠੀਕ ਆ ਜੀ। ਲਓ ਜੀ।
ਰੇਂਜ ਦੇ ਦਾਂਗੇ ਤੁਹਾਨੂੰ ਬਹੁਤ ਘੱਟ।
ਠੀਕ ਆ ਜੀ।
ਤੁਸੀਂ ਬਠਿੰਡੇ, ਨਵਾਂ ਸ਼ਹਿਰ ਕਿਤੋਂ ਵੀ ਟਰਾਈ ਕਰਕੇ ਆਓ, ਸਕਰੀਨਸ਼ਾਟ ਲੈ ਲਓ, ਇਹਦੇ ਡਿਜ਼ਾਈਨ ਦਾ ਰੇਟ ਪਤਾ ਕਰਿਓ ਆ ਕੇ, ਉਹਨੇ 'ਚ ਮੈਨੂੰ ਕੱਪੜੇ ਸਮੇਤ ਸੂਟ ਲੈ ਜਾਓ, ਫੁੱਲ ਗਾਰੰਟੀ ਆ ਤੁਹਾਨੂੰ।
ਹਾਂਜੀ। ਲਓ ਜੀ,
ਉਹ ਦਿਖਾ,
ਕਰੋ ਚੈੱਕ ਨਾ, ਹੋਰ ਦਿਖਾਉਂਦੇ ਆ ਤੁਹਾਨੂੰ।
ਮੈਂ ਪਿੰਕ ਸੂਟ ਦਿਖਾ।
ਤੇ ਲਓ, ਬਾਕੀ ਵਰਕ ਚੈੱਕ ਕਰੋ ਹਨਾ।
ਲੈ ਵੀਰੇ, ਡਬਲ ਸ਼ੇਡ ਦੀ ਅੱਜ ਕੱਲ੍ਹ ਬਹੁਤ ਡਿਮਾਂਡ ਚੱਲ ਰਹੀ ਹੈ ਜੀ।
ਹਾਂਜੀ। ਲਓ ਜੀ, ਡਬਲ ਸ਼ੇਡ 'ਚ ਆ ਗਿਆ ਨਾ।
ਲੈ ਵੀਰੇ, ਕਰ Check double shade.
ਲਓ,
ਲੈ ਵੀਰੇ, ਕਰੋ ਚੈੱਕ ਫੋਟੋ।
ਆ ਗਈ ਫੋਟੋ ਇਹਦੀ ਹੈ ਨਾ, ਤੇ ਆਹ ਦੇਖੋ ਸੂਟ ਸਾਹਮਣੇ ਪਿਆ ਅੱਖਾਂ ਦੇ।
ਠੀਕ ਹੈ ਜੀ, ਆਪਣੇ ਕੋਲ ਹੈਂਡ ਵਰਕ ਤੋਂ ਇਲਾਵਾ ਵੀਰੇ ਸਿੰਪਲ ਬੁਟੀਕ ਸਟਾਈਲ ਸੂਟ ਵੀ ਮਿਲ ਜਾਂਦੇ ਨੇ।
ਹਾਂਜੀ ਹਾਂਜੀ।
ਆ ਲਓ, ਜਿਵੇਂ ਤੁਸੀਂ ਅਗਰ ਰੈਗੂਲਰ ਪਾਉਣ ਲਈ ਲੈਣੇ ਨੇ।
ਹਾਂਜੀ।
ਲੈ ਵੀਰੇ, ਚੈੱਕ ਕਰ ਪੀਸ ਫਿਰ।
ਲਓ ਜੀ, ਕਰੋ ਚੈੱਕ।
ਵੀਰੇ ਪੇਂਟ ਹੈ ਜੀ, ਮਸ਼ੀਨੀ ਆਰੀ।
ਹਾਂਜੀ।
ਠੀਕ ਹੈ ਜੀ, ਆ ਲੈ ਵੀਰੇ ਦੁਪੱਟਾ।
ਲਓ ਜੀ, ਆਹ ਦੁਪੱਟਾ ਆ ਗਿਆ ਨਾ।
ਠੀਕ ਹੈ ਜੀ, ਬਾਕੀ ਸਾਡੇ ਕੋਲ ਹਰ ਤਰ੍ਹਾਂ ਦੀ ਰੇਂਜ ਹੁੰਦੀ ਹੈ ਵੀਰੇ।
ਠੀਕ ਆ ਜੀ। ਹਾਂਜੀ।
ਆਪਣੇ ਕੋਲ ਸੂਟ ਜਿਹੜਾ ਸਾਢੇ ਪੰਜ ਸੌ ਤੋਂ ਲੈ ਕੇ ਵੀਰੇ ਦਸ ਤੋਂ ਬਾਰਾਂ ਹਜ਼ਾਰ ਦੀ ਰੇਂਜ ਤੱਕ ਦਾ ਮਿਲ ਜਾਂਦਾ।
ਠੀਕ ਆ ਜੀ।
ਠੀਕ ਹੈ ਵੀਰੇ, ਬਾਕੀ ਇੱਕ ਵਾਰ ਤੁਹਾਨੂੰ ਘੱਟ ਵਾਲੇ ਵੀ ਥੋ ਦੋ ਤਿੰਨ ਸੂਟ ਰੈਡੀ ਕਰਾਉਣਾ, ਲੇਕਿਨ ਉਹ ਵੀ ਮਾਰਕੀਟ ਨਾਲੋਂ ਬਿਲਕੁਲ ਹਟ ਕੇ ਹੋਣਗੇ ਜੀ।
ਠੀਕ। ਹਾਂਜੀ ਹਾਂਜੀ। ਠੀਕ ਆ ਜੀ।
ਲੈ ਵੀਰੇ, ਚੈੱਕ ਕਰ ਪੀਸ ਫਿਰ।
ਇਹ ਘੱਟ ਵਾਲੇ ਆ ਗਏ ਨਾ।
ਹਾਂਜੀ,
ਠੀਕ ਆ ਜੀ।
ਲੈ ਵੀਰੇ, ਪਿਓਰ ਮਸ਼ਲੀਨ ਜੀ, ਟੋਟਲ ਸਾਰਾ ਵੀਰੇ ਪਫ ਦਾ ਕੰਮ ਹੈ।
ਹਾਂਜੀ।
ਚੈੱਕ ਕਰਾ ਬਾਈ, ਕੋਲ ਕਰ ਦੇਖਦਾ ਵੀਰੇ ਟਾਂਕਾ।
ਲਓ ਜੀ।
ਠੀਕ ਹੈ ਜੀ, ਇਹ ਨਹੀਂ ਕਿ ਵੀਰੇ ਇਹਦੀ ਰੇਂਜ ਘੱਟ ਆ ਤਾਂ ਦੁਪੱਟੇ ਦਾ ਸਾਈਜ਼ ਛੋਟਾ ਹੋ ਜਾਊਗਾ, ਦੁਪੱਟਾ ਇਹਦਾ ਫੇਰ ਵੀ ਢਾਈ ਮੀਟਰ ਹੀ ਰਹੂਗਾ ਜੀ।
ਅੱਛਾ ਜੀ।
ਨਾ ਤਾਂ ਸਾਡੀ ਵੀਰੇ ਕੱਟ ਛੋਟੀ ਹੋਊਗੀ, ਨਾ ਅਸੀਂ ਕਿਸੇ ਬ੍ਰਾਂਡ ਬਰੂੰਡ ਦਾ ਮਾਲ ਵੇਚਦੇ ਹਾਂ ਜੀ ਲਿਜਾ ਕੇ।
ਠੀਕ ਆ ਜੀ। ਹਾਂਜੀ। ਠੀਕ ਆ ਜੀ।
ਠੀਕ ਹੈ ਜੀ, ਇਹ 'ਚ ਵੀਰੇ ਸਾਰਿਆਂ ਹੀ ਬਾਰਾਂ ਬਾਰਾਂ ਤੇਰਾਂ ਤੇਰਾਂ ਕਲਰ ਮਿਲ ਜਾਣਗੇ ਜੀ।
ਠੀਕ ਆ ਜੀ।
ਲਓ ਜੀ।
ਲੈ ਵੀਰੇ, ਆ ਵੀ ਇੱਕ ਪੀਸ ਚੈੱਕ ਕਰੋ ਜੀ। ਇਹਦੀ ਵੀਡੀਓ ਦਿਖਾਓ ਜੀ, ਇਹਦੀ ਤੁਹਾਨੂੰ ਵੀਡੀਓ ਦਿਖਾਉਂਦੇ ਆ ਜੀ।
ਠੀਕ ਆ ਜੀ।
ਲਓ ਜੀ, ਕਰ ਵੀਰੇ ਚੈੱਕ ਪੀਸ।
ਲਓ ਵੀ, ਆਹ ਆ ਗਿਆ ਨਾ Trending design.
ਲੈ ਵੀਰੇ, ਪਹਿਲਾਂ ਫੋਟੋ ਦੇਖ, ਠੀਕ ਹੈ ਜੀ।
ਲਓ ਜੀ, ਫੋਟੋ ਵਾਲਾ।
ਲੈ ਵੀਰੇ ਦੁਪੱਟਾ।
ਬਾਕੀ ਆ ਦੁਪੱਟਾ ਨਾਲ।
ਲਓ ਜੀ, full Pure natural crepe ਦੀ ਬਾਟਮ।
ਲਓ ਵੀ, ਹੁਣ ਕਰੋ check. ਲਓ ਵੀ, ਦੇਖੋ ਵੀ।
ਹੁਣ ਵੀਰੇ ਦਿਖਾਉਣ ਲੱਗੇ ਜਿਹੜੀਆਂ ਕੁੜੀਆਂ ਕਹਿੰਦੀਆਂ ਨੇ ਕਿ ਬਿਲਕੁਲ ਸਿੰਪਲ ਔਰ ਸੋਬਰ ਚਾਹੀਦੇ ਨੇ।
ਹਾਂਜੀ। ਠੀਕ ਆ ਜੀ।
ਲੈ ਵੀਰੇ ਕਰ ਚੈੱਕ। ਇਹਨਾਂ 'ਚ ਵੀਰੇ ਸਾਰਿਆਂ 'ਚ ਛੇ ਤੋਂ ਪੰਜ ਪੰਜ ਕਲਰ ਬਣਦੇ ਨੇ ਜੀ ਸਾਡੇ ਕੋਲ।
ਓਕੇ ਜੀ।
ਆਹ ਵੀਰੇ ਸ਼ਰਟ ਹੈ ਇਹਦੀ, ਆਹ ਇਹਦੀਆਂ ਬਾਜੂ ਨੇ ਜੀ, ਠੀਕ ਹੈ ਜੀ।
ਹਾਂਜੀ। ਲਓ ਜੀ।
ਆਹ ਰਹੂਗੀ ਵੀਰੇ ਇਹਦੀ ਬਾਟਮ।
ਠੀਕ ਹੈ ਜੀ।
ਲਓ ਬਾਈ ਚੈੱਕ ਕਰਾਈ ਬਾਟਮ ਮੇਰਾ ਕੋਲੋਂ।
ਆ ਬਾਟਮ ਲਓ ਵੀ।
ਵੀਰੇ ਸਾਰਾ ਹੈਂਡ ਦੇ ਪੀਸ ਰਹਿਣਗੇ ਜੀ। ਲੈ ਵੀਰੇ ਆਹ ਰਹੂਗਾ ਦੁਪੱਟਾ।
ਠੀਕ ਆ ਜੀ। ਠੀਕ ਆ ਜੀ।
ਇਹਨਾਂ ਦੇ ਵਿੱਚ ਵੀ ਵੀਰੇ ਆਪਣੇ ਕੋਲ ਵਾਧੂ ਡਿਜ਼ਾਈਨ ਹੁੰਦੇ ਨੇ, ਸਿਰਫ ਤੁਹਾਨੂੰ ਚਾਰ ਜਾਂ ਪੰਜ ਮੈਂ ਇਸ ਟਾਈਮ ਖੋਲ ਕੇ ਦਿਖਾਊਂਗਾ, ਬਾਕੀ ਜਦ ਤੁਸੀਂ ਸ਼ਾਪ ਤੇ ਵਿਜ਼ਿਟ ਕਰੋਗੇ ਤੁਹਾਨੂੰ ਖੁਦ ਹੀ ਡਿਜ਼ਾਈਨਿੰਗ ਦਾ ਪਤਾ ਚੱਲ ਜਾਊਗਾ।
ਹਾਂਜੀ। ਠੀਕ ਹੈ ਜੀ।
ਲੈ ਵੀਰੇ ਜਿਵੇਂ ਉਹ ਬਿਲਕੁਲ ਸਿੰਪਲ ਸੀ, ਉਹਦੇ ਨਾਲੋਂ ਥੋੜਾ ਜਿਹਾ ਹੈਵੀ ਆ ਗਿਆ ਜੀ, ਠੀਕ ਹੈ ਜੀ।
ਓਕੇ ਜੀ, ਓਕੇ। ਲਓ ਵੀ। ਠੀਕ ਆ ਜੀ।
ਇਹਦੀ ਬਾਟਮ ਤੇ ਵੀਰੇ ਰਹੂਗਾ, ਆ ਬਾਜੂ ਰਹੂਗੀ ਵੀਰੇ, ਆ ਰਹੂਗਾ ਇਹਦਾ ਦੁਪੱਟਾ।
ਲਓ ਵੀ।
ਹੁਣ ਵੀਰੇ ਜਿਹੜਾ ਪੀਸ ਦਿਖਾਉਣ ਲੱਗਿਆ ਜੀ, ਆਹ ਲਓ।
ਹਾਂਜੀ।
ਵੈਸੇ ਤਾਂ ਮੈਨੂੰ ਲੱਗਦਾ ਨਹੀਂ ਕੋਈ ਕਰੀਮ ਦੇ ਨਾਲ ਬਲੈਕ ਦਾ ਕੰਬੀਨੇਸ਼ਨ, ਕਿਉਂਕਿ ਬਹੁਤ ਘੱਟ ਹੀ ਰੇਅਰਲੀ ਬਣਾਉਂਦੇ ਨੇ।
ਓਕੇ ਜੀ।
ਆਹ ਲਓ ਜੀ, ਪਿੰਟਰੈਸਟ ਦਾ ਇਹ ਵੀ ਬਹੁਤ ਫੇਮਸ ਡਿਜ਼ਾਈਨ ਹੈ।
ਲਓ ਵੀ, ਫੋਟੋ ਦੇਖੋ, ਹੁਣ ਤੁਹਾਨੂੰ ਦਿਖਾਉਂਦੇ ਆ ਸੂਟ।
ਲੈ ਵੀਰੇ ਘਰ ਚੈੱਕ। ਲਓ ਜੀ, ਲੈ ਵੀਰੇ ਦੇਖ ਤਾਂ ਪੀਸ।
ਕਰੋ ਚੈੱਕ ਸੂਟ। ਲੈ ਵੀ, ਹੁਣ ਕਰੋ ਚੈੱਕ ਸੂਟ।
ਜਿਹੜੀ ਕੁੜੀ ਕਹਿੰਦੀ ਹੈ ਕਿ ਵਾਈਟ ਔਰ ਬਲੈਕ ਦਾ ਕੰਬੀਨੇਸ਼ਨ ਚਾਹੀਦਾ, ਅਸੀਂ ਵਾਈਟ ਦੀ ਜਗ੍ਹਾ ਵੀਰੇ ਕਰੀਮ ਔਰ ਬਲੈਕ ਕਰਾਇਆ ਜੀ।
ਹੂੰ ਹੂੰ। ਲਓ ਜੀ।
ਲੈ ਵੀਰੇ ਨਾਲ ਕੰਟਰਾਸਟ ਰਹੂਗਾ ਵੀਰੇ ਬਲੈਕ ਦਾ, ਠੀਕ ਹੈ ਜੀ।
ਕਰੋ। ਠੀਕ ਆ ਜੀ। ਠੀਕ ਆ ਜੀ। ਤੇ ਹੋਰ ਦਿਖਾਉਂਦੇ ਆ ਤੁਹਾਨੂੰ ਹਨਾ।
ਲੈ ਵੀਰੇ ਅਗਰ ਕੋਈ ਤੁਹਾਡੇ ਮੰਮੀਆਂ ਨੇ ਘਰ, ਤਾਂ ਉਹਨਾਂ ਲਈ ਵੀ ਆਪਣੇ ਹੈਂਡ ਵਰਕ ਦੇ ਵਿੱਚ ਸੂਟ ਰੈਡੀ ਕਰਾਏ ਹੋਏ ਨੇ।
ਹਾਂਜੀ। ਠੀਕ ਆ ਜੀ।
ਲਓ ਜੀ, ਠੀਕ ਹੈ ਜੀ।
ਲਓ ਵੀ, ਕਰੋ ਚੈੱਕ।
ਇਹਦੇ ਵਿੱਚ ਰਹਿਣਗੇ ਵੀਰੇ ਸਰਦਾਰੀ ਕਲਰ, ਔਰ ਇਹਦੇ ਨਾਲ ਦੁਪੱਟਾ ਵੀ ਵੀਰੇ ਪਿਓਰ ਚਨੂਨ ਦਾ ਰਹੂ।
ਹਾਂਜੀ।
ਰੰਗ ਫੜਾਈ ਇਹਦਾ। ਲੈ ਵੀਰੇ ਪਿਓਰ ਚਨੂਨ ਦਾ ਰਹੂਗਾ ਦੁਪੱਟਾ।
ਆ ਗਿਆ ਦੁਪੱਟਾ। ਠੀਕ ਆ ਜੀ।
ਇਹਦੇ ਵਿੱਚ ਵੀਰੇ ਸਾਰੇ ਰੰਗ ਸਰਦਾਰੀ ਹੋਣਗੇ ਜੀ, ਠੀਕ ਹੈ ਜੀ।
ਲਓ ਵੀ, ਆਹ ਤੁਹਾਨੂੰ ਰੰਗ ਮਿਲ ਜਾਣਗੇ ਇਹਦੇ ਵਿੱਚ ਹਨਾ।
ਹਾਂਜੀ, ਲੈ ਵੀਰੇ ਆ ਵੀ ਇੱਕ ਪੀਸ ਚੈੱਕ ਕਰਾ ਦੇ।
ਲਿਆਓ ਜੀ।
ਲੈ ਵੀਰੇ
ਲਓ ਵੀ, ਆਹ ਆ ਗਿਆ ਫੋਟੋ ਵਾਲਾ ਫੇਰ।
ਤੁਸੀਂ ਗ੍ਰੇ ਨਾਲ ਹਜ਼ਾਰਾਂ ਤਰ੍ਹਾਂ ਦਾ ਕੰਬੀਨੇਸ਼ਨ ਦੇਖਿਆ ਹੋਊਗਾ।
ਹਾਂਜੀ।
ਲੈ ਵੀਰੇ ਚੈੱਕ ਕਰ ਫਿਰ ਗ੍ਰੇ ਨਾਲ ਕੰਬੀਨੇਸ਼ਨ ਮੂਵ ਕਲਰ ਦਾ।
ਲਓ ਵੀ। ਤੇ ਹਾਂਜੀ।
ਵੀਰੇ ਸਾਰਾ ਪੈਚ ਹੈ ਜੀ ਇਹ, ਠੀਕ ਹੈ ਜੀ। ਲੈ ਵੀਰੇ ਕੰਟਰਾਸਟ ਚੈੱਕ ਕਰੋ। ਲੈ ਵੀਰੇ ਕੰਟਰਾਸਟ
ਲਓ ਵੀ, ਕਰੋ ਚੈੱਕ।
ਕਰ ਚੈੱਕ।
ਹਾਂਜੀ।
ਅੱਜ ਕੱਲ੍ਹ ਵੀਰੇ ਖੀਨ ਖਾਬ ਦਾ ਬਹੁਤ ਟ੍ਰੈਂਡ ਚੱਲ ਰਿਹਾ।
ਹਾਂਜੀ।
ਅਸੀਂ ਖੀਨ ਖਾਬ ਨੂੰ ਨਾਲ ਲੈ ਕੇ ਕੁਛ ਅਲੱਗ ਚੀਜ਼ ਤਿਆਰ ਕੀਤੀ ਹੈ। ਲੈ ਵੀਰੇ ਸ਼ਰਟ ਤਾਂ ਰਹੂਗੀ ਵੀਰੇ ਸਾਰੀ ਪਿਓਰ ਸ਼ਿਮਰ ਦੀ, ਇਹਨੂੰ ਕੰਮ ਨੂੰ ਬੋਲਦੇ ਨੇ ਵੀਰੇ ਪਾਰਸੀ ਵਰਕ, ਠੀਕ ਹੈ ਜੀ।
ਲਓ ਜੀ, ਕਰੋ ਚੈੱਕ ਹਨਾ। ਠੀਕ ਆ ਜੀ। ਪਾਰਸੀ ਵਰਕ। ਲਓ ਜੀ।
ਇਹਦੇ ਨਾਲ ਵੀਰੇ ਜਿਹੜੀ ਬਾਟਮ ਰਹੂਗੀ ਉਹ ਰਹੂਗੀ ਪਿਓਰ ਖੀਨ ਖਾਬ ਦੀ, ਠੀਕ ਹੈ ਜੀ।
ਠੀਕ ਆ ਜੀ।
ਨਾਲ ਦੁਪੱਟਾ ਵੀ ਇਹਦੇ ਵੀਰੇ ਵਰਕ ਰਹੂਗਾ, ਚੈੱਕ ਕਰ ਵੀਰੇ, ਠੀਕ ਹੈ ਜੀ।
ਤੇ ਆ ਗਿਆ ਦੁਪੱਟਾ ਨਾਲ ਇਹਦੇ ਹਨਾ। ਲਓ ਵੀ, ਕਰੋ ਚੈੱਕ।
ਇਸ ਦੇ ਵਿੱਚ ਵੀਰੇ ਦੋ ਆਪਸ਼ਨ ਤਿਆਰ ਕਰਾਏ ਨੇ ਅਲੱਗ-ਅਲੱਗ ਤਰੀਕੇ ਨਾਲ।
ਹਾਂਜੀ।
ਲੈ ਵੀਰੇ ਵਰਕ ਪਾਰਸੀ ਰਹੂਗਾ ਜੀ, ਲੇਕਿਨ ਕਲਰ ਕੰਟਰਾਸਟ ਔਰ ਬਾਟਮ ਦਾ ਥੋੜਾ ਜਿਹਾ ਚੇਂਜ ਕਰਾਇਆ।
ਹਾਂਜੀ।
ਲੈ ਵੀਰੇ ਚੈੱਕ ਕਰ ਵੀਰੇ, ਕੰਮ ਨੇੜੋਂ ਚੈੱਕ ਕਰਾਈ।
ਲਓ ਜੀ, ਕਰੋ ਚੈੱਕ। ਕਰਾਉਣੇ ਆ ਜੀ।
ਲਓ ਵੀ।
ਇਹਦੇ ਨਾਲ ਵੀਰੇ ਲਵਾਈਏ ਬਾਟਮ ਨੈਚੁਰਲ ਕਰੇਪ ਦੀ ਜੀ।
ਠੀਕ ਆ ਜੀ।
ਜਿਹੜੇ ਕੁੜੀਆਂ ਕਹਿੰਦੇ ਨੇ ਕਿ ਖੀਨ ਖਾਬ ਨਹੀਂ ਲੈਣੀ ਜੀ।
ਠੀਕ ਆ ਜੀ।
ਠੀਕ ਹੈ ਜੀ।
ਠੀਕ ਆ ਜੀ।
ਡਿਜ਼ਾਈਨਿੰਗ ਸੇਮ ਹੀ ਰਹੂਗੀ ਜੀ, ਲੇਕਿਨ ਇੱਕ ਦੇ ਨਾਲ ਬਾਟਮ ਚੇਂਜ ਕਰਾਈ ਹੈ।
ਹਾਂਜੀ। ਲਓ ਜੀ।
ਬਾਕੀ ਵੀਰੇ ਆਪਣੇ ਕੋਲ ਘੱਟ ਵਾਲੇ ਵੀ ਮਿਲ ਜਾਣਗੇ, ਉਹਦੀ ਵੀ ਇੱਕ ਵਾਰ ਤੁਹਾਨੂੰ ਨਿਗਾਹ ਕਰਾ ਦਿੰਦੇ ਆ।
ਹਾਂਜੀ। ਠੀਕ ਆ ਜੀ। ਲੈ ਵੀ ਅੱਗੇ।
ਇੱਕ ਆਹ ਪੀਸ ਚੈੱਕ ਕਰਿਓ ਜੀ, ਬਹੁਤ ਵੱਡੀ ਬੁਟੀਕ ਹੈ ਜੀ ਪੰਜਾਬ ਦੀ।
ਹਾਂਜੀ।
ਇਹ ਉਹਨਾਂ ਦਾ ਡਿਜ਼ਾਈਨ ਹੈ, ਮੈਂ ਨਾਮ ਨਹੀਂ ਲੈ ਸਕਦਾ, ਲੇਕਿਨ ਕੁਆਲਿਟੀ ਸੇਮ ਰਹੂਗੀ ਜੀ।
ਠੀਕ ਆ ਜੀ। ਹਾਂਜੀ। ਠੀਕ ਆ ਜੀ।
ਫੁੱਲ ਪਿਓਰ ਨੈਚੁਰਲ ਕਰੇਪ ਦੀ ਬਾਟਮ, ਠੀਕ ਹੈ ਜੀ, ਔਰ ਦੁਪੱਟਾ ਜਿਮੀ ਚੂ ਦੇ ਉੱਪਰ।
ਹਾਂਜੀ। ਲਓ ਵੀ।
ਹੁਣ ਵੀਰੇ ਤੁਹਾਨੂੰ ਦਿਖਾਉਣ ਲੱਗਿਆ ਘੱਟ ਵਾਲੇ, ਅਗਰ ਤੁਸੀਂ ਲੈਣ ਦੇਣ ਦੇ ਵਿੱਚ ਜਾਂ ਊਂ ਵੈਸੇ ਰੈਗੂਲਰ ਲੈਣੇ ਨੇ ਤਾਂ ਉਹਨਾਂ ਦੇ ਵੀ ਉੱਪਰ ਇੱਕ ਵਾਰ ਨਿਗਾਹ ਕਰ ਲਓ।
ਹਾਂਜੀ। ਹਾਂਜੀ ਹਾਂਜੀ। ਠੀਕ ਆ ਜੀ।
ਦਿਖਾਵਾ ਇਧਰੋਂ ਚੱਕ।
ਲਓ ਵੀ।
ਲੈ ਵੀਰੇ, ਜਿਹੜੀਆਂ ਮੇਰੀਆਂ ਭੈਣਾਂ ਕਹਿੰਦੀਆਂ ਨੇ ਕਿ ਵੀਰੇ ਆਪਣੇ ਹਲਦੀ ਦੇ ਉੱਪਰ ਜਾਂ ਜਾਗੋ ਦੇ ਉੱਪਰ ਸੂਟ ਪਾਣਾ ਹੈ ਫੁਲਕਾਰੀ ਵਾਲਾ, ਪਰ ਰੰਗ ਡਾਰਕ ਨਾ ਹੋਵੇ।
ਹੂੰ। ਹਾਂਜੀ। ਠੀਕ ਆ ਜੀ। ਠੀਕ ਆ ਜੀ।
ਲੈ ਵੀਰੇ, ਲਾਈਟ ਰੰਗ ਦੇ ਵਿੱਚ, ਠੀਕ ਹੈ ਜੀ।
ਕਰੋ ਚੈੱਕ। ਹਾਂਜੀ।
ਲੈ ਵੀਰੇ ਬਾਟਮ, ਲੈ ਵੀਰੇ ਕਰ ਚੈੱਕ ਦੁਪੱਟਾ।
ਹਾਂਜੀ। ਤੇ ਆ ਗਿਆ ਦੁਪੱਟਾ ਇਹਦੇ ਨਾਲ।
ਲਓ ਜੀ, ਇਹਦੇ ਵਿੱਚ ਵੀਰੇ ਅਸੀਂ ਲਾਈਟ ਰੰਗ ਬਣਵਾਏ ਨੇ, ਪੂਰਾ ਪੰਜਾਬ ਡਾਰਕ ਤਿਆਰ ਕਰਾ ਰਿਹਾ।
ਹਾਂਜੀ।
ਅਸੀਂ ਐਨ ਆਰ ਆਈ ਭੈਣਾਂ ਨੂੰ ਦੇਖਦੇ ਹੋਏ ਲਾਈਟ ਕਰਾਏ ਨੇ ਜੀ।
ਠੀਕ ਆ ਜੀ। ਠੀਕ।
ਲੈ ਵੀਰੇ, ਜਿਹੜੀਆਂ ਕੁੜੀਆਂ ਕਹਿੰਦੀਆਂ ਨੇ ਵੀਰੇ ਹੋਣ ਤਾਂ ਫੋਟੋ ਵਾਲੇ ਪੀਸ, ਲੇਕਿਨ ਰੇਂਜ ਘੱਟ ਹੋਵੇ, ਉਹਨਾਂ ਲਈ ਵੀ ਵੀਰੇ ਅਸੀਂ ਪੂਰਾ ਧਿਆਨ ਰੱਖਿਆ।
ਹੂੰ। ਲਓ ਵੀ। ਹਾਂਜੀ।
ਆ ਲਓ, ਕਰੋ ਚੈੱਕ ਵੀਰੇ ਪੀਸ ਫਿਰ। ਲੈ ਵੀਰੇ,
ਲਓ ਵੀ, ਕਰੋ ਚੈੱਕ।
ਠੀਕ ਹੈ ਜੀ, ਕੁਆਲਿਟੀ ਸੇਮ ਹੀ ਰਹੂਗੀ ਵੀਰੇ, ਬਸ ਇਸ ਦੇ ਵਿੱਚ ਪਫ ਮਿਕਸ ਹੋ ਜਾਂਦਾ ਜੀ।
ਹਾਂਜੀ। ਠੀਕ ਆ ਜੀ।
ਲੈ ਵੀਰੇ,
ਤੇ ਬਾਕੀ ਮੈਂ ਤੁਹਾਨੂੰ ਫੋਟੋ ਵੀ ਦਿਖਾ ਦਿੰਦਾ ਇੱਕ ਵਾਰ ਨਾ। ਲਓ ਜੀ, ਹੁਣ ਚੈੱਕ ਕਰੋ ਚੈੱਕ।
ਸਾਰੇ ਵੀਰੇ ਨਾਰਮਲ ਰੇਂਜ ਦੇ ਨੇ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਪ੍ਰਾਈਸ ਪੁੱਛ ਸਕਦੇ ਹੋ ਸਾਨੂੰ।
ਠੀਕ ਆ ਜੀ। ਲਓ ਵੀ, ਸਕਰੀਨਸ਼ਾਟ ਲੈ ਕੇ ਤੁਸੀਂ ਨਾ WhatsApp 'ਤੇ ਕਿਸੇ ਵੀ ਸੂਟ ਦਾ ਪ੍ਰਾਈਸ ਪੁੱਛ ਸਕਦੇ ਹੋ।
ਲੈ ਵੀਰੇ, ਇਹ ਸਾਰੇ ਨਾਰਮਲ ਰੇਂਜ ਦੇ ਸੂਟ ਨੇ ਜੀ।
ਹਾਂਜੀ। ਲਓ ਜੀ।
ਠੀਕ ਹੈ ਜੀ।
ਠੀਕ ਆ ਜੀ।
ਲੈ ਵੀਰੇ, ਹਰ ਇੱਕ ਸੂਟ ਨਾਲ ਬਾਟਮ ਤੇ ਵਰਕ ਆਊਗਾ ਜੀ।
ਠੀਕ ਆ ਜੀ।
ਅੱਜ ਕੱਲ੍ਹ ਵੀਰੇ ਆਹ ਡਿਜ਼ਾਈਨ ਬਹੁਤ ਟ੍ਰੈਂਡਿੰਗ ਚੱਲ ਰਿਹਾ ਸ਼ਿਮਰ 'ਚ।
ਹਾਂਜੀ।
ਪਹਿਲੀ ਗੱਲ ਹੈ ਸ਼ਿਮਰ ਵੀਰੇ ਲਾਈਟ ਰੰਗ ਦੀ ਬਹੁਤ ਘੱਟ ਹੀ ਕੋਈ ਰੇਅਰ ਬਣਾ ਰਿਹਾ।
ਠੀਕ ਆ ਜੀ।
ਲੈ ਵੀਰੇ, ਪੰਜ ਰੰਗ ਨੇ ਜੀ ਇਹਦੇ ਵਿੱਚ।
ਓਕੇ ਜੀ। ਲਓ ਵੀ, ਆਹ ਆ ਗਿਆ ਅੱਗੇ ਹੋਰ।
ਠੀਕ ਹੈ ਜੀ, ਇਹ ਸਾਰੇ ਵੀਰੇ ਨਾਰਮਲ ਰੇਟ ਦੇ ਸੂਟ ਨੇ ਜੀ।
ਠੀਕ ਆ ਜੀ।
ਆ ਲਓ ਵੀਰੇ, ਰੰਗ ਚੈੱਕ ਕਰਾਇਓ ਬਾਈ।
ਲਓ ਵੀ, ਰੰਗ ਦੇਖੋ।
ਸ਼ਿਮਰ 'ਚ ਵੀਰੇ ਰੰਗ ਬਹੁਤ ਰੇਅਰ ਹੀ ਕਿਤੋਂ ਮਿਲਦੇ ਨੇ ਜੀ।
ਠੀਕ ਆ ਜੀ।
ਲੈ ਵੀਰੇ, ਲਓ ਜੀ, ਕਰੋ ਚੈੱਕ ਵੀਰੇ ਰੰਗ।
ਲਓ ਜੀ, ਰੰਗ ਦੇਖੋ ਸਾਰੇ।
ਠੀਕ ਹੈ ਜੀ।
ਹਾਂਜੀ।
ਅੱਜ ਕੱਲ੍ਹ ਵੀਰੇ ਕੱਪੜਾ ਚੱਲ ਰਿਹਾ ਕ੍ਰਸ਼।
ਹਾਂਜੀ।
ਲੈ ਵੀਰੇ, ਕਰ ਚੈੱਕ ਫਿਰ ਕ੍ਰਸ਼ 'ਚ। ਲੈ ਵੀਰੇ, ਪਿਓਰ ਕ੍ਰਸ਼।
ਲਓ ਵੀ, ਆ ਗਿਆ ਪਿਓਰ ਕ੍ਰਸ਼। ਕਰੋ ਚੈੱਕ।
ਇਹਦੀ ਵੀਰੇ ਬਾਜੂ ਤੇ ਵਰਕ ਆਊਗਾ ਜੀ ਤੇ ਦੁਪੱਟਾ ਵੀ ਵਰਕ ਰਹੂਗਾ ਵੀਰੇ ਇਹਦਾ।
ਹਾਂਜੀ। ਠੀਕ ਆ ਜੀ।
ਹਰ ਇੱਕ ਸੂਟ ਨਾਲ ਵੀਰੇ ਪਿਓਰ ਚਨੂਨ ਜਾਂ ਪਿਓਰ ਔਰਗੈਂਜ਼ਾ ਦਾ ਹੀ ਦੁਪੱਟਾ ਰਹੂਗਾ, ਔਰ ਸਾਈਜ਼ 'ਚ ਕਦੇ ਕੰਪਰੋਮਾਈਜ਼ ਨਹੀਂ ਹੋਊਗਾ ਜੀ।
ਠੀਕ ਆ ਜੀ। ਲਓ ਜੀ।
ਲੈ ਵੀਰੇ, ਜਿਹੜੀਆਂ ਕੁੜੀਆਂ ਕਹਿੰਦੀਆਂ ਨੇ ਵੀਰੇ ਬਲੈਕ ਚਾਹੀਦਾ ਲੇਕਿਨ ਥੋੜੀ ਰੇਂਜ ਘੱਟ ਚਾਹੀਦੀ ਹੈ, ਚੈੱਕ ਕਰ ਬਾਈ।
ਓਕੇ ਜੀ। ਲਓ ਵੀ, ਆ ਗਿਆ ਬਲੈਕ ਦੇ ਵਿੱਚ ਨਾ।
ਠੀਕ ਹੈ ਜੀ ਬਾਈ, ਬਾਜੂ ਚੈੱਕ ਕਰਾ ਯਾਰ ਇਧਰ ਨੂੰ ਕਰਕੇ ਦੇਖ ਵੀਰੇ, ਬਾਜੂ ਸੇਮ ਐਵੇਂ ਹੀ ਇਹਦੇ ਬਾਟਮ ਤੇ ਰਹੂਗਾ ਜੀ।
ਠੀਕ ਹੈ ਜੀ। ਲਓ ਜੀ। ਠੀਕ ਹੈ ਜੀ।
ਠੀਕ ਹੈ ਜੀ, ਚਨੂਨ ਦਾ ਨਾਲ ਰਹੂਗਾ ਦੁਪੱਟਾ।
ਠੀਕ ਹੈ ਜੀ। ਠੀਕ ਹੈ ਜੀ।
ਲਓ ਵੀ, ਕਲੈਕਸ਼ਨ ਬਹੁਤ ਜ਼ਿਆਦਾ ਹੈ ਨਾ, ਬਾਕੀ ਤੁਸੀਂ ਬਾਈ ਉਹਨਾਂ ਨਾਲ ਵਿਜ਼ਿਟ ਕਰ ਸਕਦੇ ਹੋ ਆ ਕੇ, ਹੈ ਨਾ।
ਲੈ ਬਾਈ, ਆ ਵੀ ਇੱਕ ਪੀਸ ਲਾਸਟ ਦੇਖ ਲਓ ਵੀਡੀਓ ਦਾ।
ਲਓ ਵੀ,
ਇਹ ਵੀਰੇ ਸਾਰੇ ਮੀਡੀਅਮ ਰੇਂਜ ਵਾਲੀ ਫੋਟੋ ਲਈ ਸੂਟ ਨੇ, ਜਿਹੜੇ ਤੁਹਾਨੂੰ ਬਹੁਤ ਰੇਅਰਲੀ ਕਿਤੋਂ ਮਿਲਣਗੇ ਜੀ।
ਠੀਕ ਆ ਜੀ। ਲਓ ਵੀ, ਕਰੋ ਚੈੱਕ।
ਲੈ ਵੀਰੇ, ਕਰ ਚੈੱਕ ਪੀਸ। ਆ ਲਓ, ਆਹ ਡਿਜ਼ਾਈਨ ਹੈ ਵੀਰੇ, ਠੀਕ ਹੈ ਜੀ, ਫੋਟੋ ਵਾਲਾ ਹੈਂਡ ਵਰਕ ਦੇ ਵਿੱਚ।
ਲਓ ਜੀ, ਫੋਟੋ ਵਾਲੇ ਸੂਟ। ਠੀਕ ਆ ਜੀ।
ਵੀਰੇ ਪਹਿਲਾਂ ਸਾਨੇ ਬਹੁਤ ਮਹਿੰਗਾ ਵੇਚਿਆ, ਲੇਕਿਨ ਹੁਣ ਇਹਨੂੰ ਬਹੁਤ ਮੀਡੀਅਮ ਰੇਂਜ 'ਚ ਤਿਆਰ ਕਰਵਾਇਆ।
ਹਾਂਜੀ। ਠੀਕ ਆ ਜੀ।
ਆ ਲਓ ਜੀ, ਲੈ ਵੀਰੇ, ਟੋਟਲ ਹੈਂਡ ਦਾ ਪੀਸ ਹੈ ਜੀ, ਠੀਕ ਹੈ ਜੀ।
ਆ ਲਓ। ਹਾਂਜੀ।
ਲੈ ਬਾਈ, ਬਾਟਮ ਚੈੱਕ ਕਰਾਈ, ਬਾਟਮ ਤੇ ਹੀ ਵੀਰੇ ਉਨਾ ਹੀ ਹੈਵੀ ਹੈਂਡ ਰਹੂਗਾ।
ਠੀਕ ਆ ਜੀ।
ਇਹਦੇ ਨਾਲ ਵੀਰੇ ਦੁਪੱਟਾ ਵੀ ਤਿੰਨ ਮੀਟਰ ਦਾ ਰਹੂਗਾ ਜੀ। ਲੈ ਵੀਰੇ,
ਲਓ ਵੀ, ਕਰੋ।
ਔਰ ਇਹਦਾ ਵੀਰੇ ਜਿਹੜਾ ਪ੍ਰਾਈਸ ਰਹੂਗਾ ਉਹ ਉਨੱਤੀ ਸੌ ਰੁਪਏ ਵੀਰੇ, ਫੁੱਲ ਗਾਰੰਟੀ ਹੈ ਜੀ।
ਹਾਂਜੀ। ਉਨੱਤੀ ਸੌ ਰੁਪਈਆ।
ਕਿਸੇ ਨੇ ਹੈਂਡ ਵਰਕ ਦਾ ਇਹ ਸੂਟ ਰੈਡੀ ਕਰਤਾ ਤਾਂ ਸੂਟ ਇਹ ਵੀ ਫ੍ਰੀ ਦੇ ਦਾਂਗੇ।
ਹਾਂਜੀ। ਹਾਂਜੀ। ਲਓ ਜੀ।
ਲੈ ਵੀਰੇ, ਹੁਣ ਉਹ ਆਈਟਮਾਂ ਦਿਖਾ ਰਿਹਾ ਜੋ ਸਾਡੇ ਕੋਲ ਫਾਇਦੇ ਨਾਲ ਬਣ ਕੇ ਆਉਂਦੀਆਂ ਨੇ।
ਹਾਂਜੀ। ਠੀਕ ਆ ਜੀ।
ਲੈ ਬਾਈ,
ਆ ਕਰੋ ਚੈੱਕ।
ਟੋਟਲ ਹੈਂਡ ਦਾ ਜੀ, ਠੀਕ ਹੈ ਜੀ।
ਹਾਂਜੀ।
ਇਹਦੇ ਨਾਲ ਵੀ ਵੀਰੇ ਦੁਪੱਟਾ ਵਰਕ ਰਹੂਗਾ।
ਠੀਕ ਆ ਜੀ।
ਇਹਦਾ ਵੀਰੇ ਜਿਹੜਾ ਰੇਟ ਰਹੂਗਾ ਸਾਢੇ ਸੋਲਾਂ ਸੌ।
ਸਾਢੇ ਸੋਲਾਂ ਸੌ।
ਵੀਰੇ ਸਕਰੀਨਸ਼ਾਟ ਲੈ ਕੇ ਆ ਜਿਓ, ਜੇ ਸੂਟ ਨਾ ਉਹਨੇ ਦਾ ਮਿਲਿਆ ਤਾਂ ਸੂਟ ਦੇ ਪੈਸੇ ਡਬਲ ਦਵਾਂਗੇ, ਤੁਹਾਡੇ ਆਉਣ ਦਾ ਕਿਰਾਇਆ ਵੀ ਨਾਲ ਦਵਾਂਗੇ ਜੀ।
ਹਾਂਜੀ। ਲਓ ਜੀ। ਲਓ ਜੀ।
ਲੈ ਵੀਰੇ, ਜਿਹੜੇ ਕੁੜੀਆਂ ਕਹਿੰਦੀਆਂ ਨੇ ਕਿ ਬਲੈਕ ਕਢਾਈ ਚਾਹੀਦੀ ਹੈ ਵਾਈਟ ਦੇ ਉੱਪਰ, ਅੱਜ ਕੱਲ੍ਹ ਵਿਆਹ ਸ਼ਾਦੀਆਂ ਕਰਕੇ ਬੰਦੇ ਨਹੀਂ ਤਿਆਰ ਕਰਾ ਰਹੇ।
ਹਾਂਜੀ। ਹਾਂਜੀ।
ਦੇਖ ਵੀਰੇ ਪੀਸ,
ਲਓ ਵੀ, ਕਰੋ ਚੈੱਕ। ਸਹੀ ਗੱਲ ਆ ਜੀ।
ਦੁਪੱਟਾ ਹੀ ਵੀਰੇ ਇਹਦਾ ਬਹੁਤ ਸੋਹਣਾ ਬਣਿਆ ਹੋਇਆ ਜੀ।
ਹਾਂਜੀ।
ਆ ਲਓ,
ਤੇ ਦੁਪੱਟਾ ਦਿਖਾਉਂਦੇ ਤੁਹਾਨੂੰ।
ਲਓ ਜੀ, ਫੁੱਲ ਪਿਓਰ ਵਿਸਕੋਸ ਤੇ ਜੀ, ਠੀਕ ਹੈ ਜੀ।
ਠੀਕ ਆ ਜੀ। ਲਓ ਜੀ।
ਵੀਰੇ ਬਾਕੀ ਕਲੈਕਸ਼ਨ ਵਾਧੂ ਹੈ, ਬਾਕੀ ਜਦ ਤੁਸੀਂ ਸਟੋਰ ਤੇ ਆਓਗੇ ਤੁਹਾਨੂੰ ਇਸ ਤੋਂ ਵੀ ਜ਼ਿਆਦਾ ਵੈਰਾਈਟੀ ਤੁਹਾਨੂੰ ਮਿਲ ਜੂਗੀ।
ਹਾਂਜੀ। ਹਾਂਜੀ ਹਾਂਜੀ। ਸਹੀ ਗੱਲ ਆ ਜੀ।
ਲੈ ਵੀਰੇ, ਚੈੱਕ ਕਰੋ ਵੀਰੇ ਪੀਸ।
ਲਓ ਜੀ।
ਬਾਕੀ ਵੀਰੇ ਅਸੀਂ ਇੰਸਟਾਗ੍ਰਾਮ ਤੇ ਰੈਗੂਲਰ ਅਪਡੇਟ ਕਰਦੇ ਹਾਂ ਜੀ।
ਹਾਂਜੀ।
ਸਾਡੀ ਕੋਰੀਅਰ ਦੀ ਸਰਵਿਸ ਆਲ ਓਵਰ ਇੰਡੀਆ ਜੀ, ਠੀਕ।
ਠੀਕ ਆ ਜੀ। ਹਾਂਜੀ।
ਬਾਕੀ ਮੇਰੀ ਭੈਣਾਂ ਨੂੰ ਮੈਂ ਇਹ ਦੱਸਣਾ ਚਾਹੁੰਦਾ ਵੀਰੇ, ਸਾਡੇ ਕੋਲ ਹਰ ਮੰਡੇ ਨੂੰ ਬਿਲਕੁਲ ਨਵੀਂ ਕਲੈਕਸ਼ਨ ਆਉਂਦੀ ਹੈ ਜੀ।
ਹਾਂਜੀ। ਹਾਂਜੀ।
ਹਰ ਹਫਤੇ ਸਾਡੇ ਕੋਲ ਮਾਲ ਅਪਡੇਟ ਹੁੰਦਾ ਜੀ, ਸਾਡੇ ਕੋਲ ਨਵਾਂ ਬਣ ਕੇ ਆਉਂਦੇ ਨੇ ਡਿਜ਼ਾਈਨ, ਤਾਂ ਸਾਡੇ ਕੋਲ ਰਿਪੀਟ ਤੁਹਾਨੂੰ ਬਹੁਤ ਘੱਟ ਔਰ ਬਹੁਤ ਰੇਅਰ ਹੀ ਮਿਲੂਗਾ ਜੀ।
ਠੀਕ ਆ ਜੀ। ਠੀਕ ਆ ਜੀ। ਹਾਂਜੀ। ਠੀਕ ਆ ਜੀ।
ਤੁਹਾਡੇ ਔਨ ਆਰਡਰ ਤੇ ਅਸੀਂ ਰਿਪੀਟ ਕਰ ਦਾਂਗੇ ਜੀ, ਲੇਕਿਨ ਸਾਡੇ ਕੋਲ ਕਲੈਕਸ਼ਨ ਹਰ ਹਫਤੇ ਚੇਂਜ ਹੁੰਦੀ ਹੈ ਜੀ।
ਠੀਕ ਹੈ ਜੀ। ਠੀਕ ਹੈ। ਬਾਕੀ ਜਿਹੜਾ ਜਿਹੜੇ ਜਿਹਨੂੰ ਪਤਾ ਨਾ ਕੁਆਲਿਟੀ ਬਾਰੇ, ਉਹ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ ਬਾਈ ਉਹਨਾਂ ਕੋਲੇ, ਜ਼ਰੂਰ ਇੱਕ ਵਾਰ ਸ਼ੌਪ 'ਤੇ ਆ।
ਵੀਰੇ ਤੁਹਾਡਾ ਫਾਇਦਾ ਕਰਾਂਗੇ ਜੀ, ਤੁਸੀਂ ਪਹਿਲਾਂ ਟਰਾਈ ਕਰ ਲਿਓ ਸਕਰੀਨਸ਼ਾਟ ਲੈ ਕੇ, ਉਸ ਤੋਂ ਬਾਅਦ ਤੁਸੀਂ ਵੀਰੇ ਵਰਕ ਦਾ ਰੇਟ ਪਤਾ ਕਰਕੇ ਮੇਰੇ ਕੋਲ ਆ ਜਿਓ।
ਹਾਂ। ਹਾਂ। ਹਾਂ, ਮੇਨ ਤਾਂ ਕੁਆਲਿਟੀ ਹੁੰਦੀ ਨੇ। ਜੇ ਤੁਸੀਂ ਕੁਆਲਿਟੀ ਲੈਣੀ ਆ ਤਾਂ ਬਾਈ ਉਹਨਾਂ ਕੋਲ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ ਆ ਕੇ, ਤੁਸੀਂ ਮਤਲਬ ਵੀ ਖਾਲੀ ਨਹੀਂ ਮੁੜ ਕੇ ਜਾਓਗੇ ਜੇ ਤੁਹਾਨੂੰ ਕੁਆਲਿਟੀ ਚਾਹੀਦੀ ਆ ਤਾਂ।
ਹਾਂਜੀ ਵੀਰੇ, ਜ਼ਰੂਰ ਵਿਜ਼ਿਟ ਕਰੋ।
ਤੁਸੀਂ ਇੱਕ ਵਾਰ ਜ਼ਰੂਰ ਆ ਕੇ ਬਾਈ ਉਹਨਾਂ ਨਾਲ ਗੱਲ ਕਰਿਓ। ਬਾਕੀ ਤੁਹਾਨੂੰ ਮੈਂ ਨੰਬਰ ਦੇ ਦੂੰਗਾ ਪ੍ਰੋਪਰ ਵੀਡੀਓ 'ਤੇ, ਤੁਸੀਂ ਕੰਟੈਕਟ ਕਰਕੇ ਕੋਈ ਵੀ ਤੁਹਾਨੂੰ ਲੱਗਦਾ ਨਾ ਵੀ ਆਹ ਰੇਟ ਪਤਾ ਕਰਨਾ, ਸਕਰੀਨਸ਼ਾਟ ਭੇਜ ਕੇ ਉਹ ਕਰ ਜਾਓ।
ਹਾਂਜੀ,
ਬਾਈ ਨੇ ਦੱਸਿਆ ਨਾ, ਠੀਕ ਆ, ਗੱਲ ਸਹੀ ਆ ਬਾਈ ਦੀ। ਤੇ ਲਓ ਵੀ, ਠੀਕ ਆ ਜੀ, ਧੰਨਵਾਦ ਜੀ।
ਬਹੁਤ ਸ਼ੁਕਰੀਆ ਜੀ।
ਲਓ ਵੀ, ਬਾਕੀ ਤੁਸੀਂ ਬਾਈ ਉਹਨਾਂ ਦੇ ਇੰਸਟਾ 'ਤੇ ਨਾ ਡੇਲੀ ਅਪਡੇਟ ਦੇਖ ਸਕਦੇ ਹੋ, ਡੇਲੀ ਅਪਡੇਟ ਕਰਦੇ ਨੇ। ਤੇ ਤੁਹਾਨੂੰ ਇੰਸਟਾ ਆਈਡੀ ਦੱਸ ਦਿੰਦੇ ਆ।
ਲਓ ਵੀ ਤੁਹਾਨੂੰ ਆਹ ਇੰਸਟਾ I D ਆ।
ਲੈ ਵੀਰੇ, ਲਿਬਾਸ ਐਮ ਐਲ ਕੇ ਵੀਰੇ, ਇਹਨੂੰ ਤੁਸੀਂ ਫੋਲੋ ਕਰ ਲਓ।
ਹਾਂਜੀ। ਠੀਕ ਹੈ ਜੀ।
ਇਹਦੇ ਉੱਪਰ ਵੀਰੇ ਰੈਗੂਲਰ ਅਪਡੇਟ ਆਉਂਦੇ ਨੇ ਆਪਣੇ, ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ।
ਤੇ ਅਗਰ ਪੰਜ ਹਜ਼ਾਰ ਸਾਡੇ ਫੋਲੋਵਰ ਹੋਣ ਤੇ ਅਸੀਂ ਇੱਕ ਸਕਰਟ ਗਿਵ ਅਵੇ ਕਰ ਰਹੇ ਹਾਂ, ਉਹਦੀ ਤੁਹਾਨੂੰ ਵੀਡੀਓ ਬੀ ਰੋਲ 'ਚ ਲਗਾ ਦਾਂਗੇ, ਠੀਕ ਹੈ ਜੀ।
ਹਾਂਜੀ। ਅੱਛਾ ਜੀ। ਹਾਂ ਹਾਂ ਜੀ। ਠੀਕ ਹੈ ਜੀ।
ਜਿਹਦੀ ਵੈਲਿਊ ਚਾਰ ਤੋਂ ਪੰਜ ਹਜ਼ਾਰ ਰੁਪਏ ਹੈ, ਉਹ ਤੁਹਾਨੂੰ ਫ੍ਰੀ ਆਫ ਕੋਸਟ ਕਿਸੇ ਇੱਕ ਨੂੰ ਦੇਣੀ ਹੈ, ਠੀਕ ਹੈ ਜੀ।
ਹਾਂਜੀ। ਲਓ ਵੀ।
ਬਹੁਤ ਸ਼ੁਕਰੀਆ ਸਾਡੀ ਵੀਡੀਓ ਦੇਖਣ ਲਈ। ਤੇ ਇੱਕ ਵਾਰ ਆਉਣ ਤੋਂ ਪਹਿਲਾਂ ਵੀਰੇ ਸਾਨੂੰ ਕਾਲ ਕਰ ਲਓ। ਤੁਸੀਂ ਕਿਤੇ ਵੀ ਖੜੇ ਹੋ, ਸਾਨੂੰ ਇੱਕ ਵਾਰ ਕਾਲ ਕਰ ਲਓ, ਅਸੀਂ ਤੁਹਾਨੂੰ ਪਿਕ ਐਂਡ ਡ੍ਰੌਪ ਉੱਥੋਂ ਕਰ ਦਾਂਗੇ।
ਹਾਂਜੀ, ਕਾਲ ਕਰ ਲਿਓ। ਹਾਂਜੀ। ਲਓ ਵੀ।
ਤੁਹਾਡਾ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਤੁਹਾਡਾ ਵੀਡੀਓ ਦੇਖਣ ਦਾ।
ਹਾਂਜੀ। ਤੇ ਇੱਕ ਵਾਰ ਕੰਟੈਕਟ ਜ਼ਰੂਰ ਕਰ ਲਿਓ ਬਾਈ ਉਹਨਾਂ ਨਾਲ।
ਹਾਂਜੀ, ਬਹੁਤ ਧੰਨਵਾਦ ਤੁਹਾਡਾ
ਹਾਂ, ਕਿਉਂਕਿ ਕਈ ਵਾਰ ਤੁਹਾਨੂੰ ਕੋਈ ਪਰੇਸ਼ਾਨੀ ਨਾ ਹੋਵੇ, ਤੁਹਾਨੂੰ ਮੈਂ ਤਾਂ ਕਹਿ ਰਿਹਾ।
ਵੀਰੇ। ਅਗਰ ਸਾਡੀ ਤੁਹਾਨੂੰ ਕਲੈਕਸ਼ਨ ਮਾੜੀ ਇੱਕ ਪਰਸੈਂਟ ਵੀ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਪਲੀਜ਼ ਲਾਈਕ ਕਰਦੇ ਜਾਈਓ ਤੇ ਬਾਈ ਦਾ ਚੈਨਲ ਸਬਸਕ੍ਰਾਈਬ ਕਰ ਦਿਓ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਬਹੁਤ ਸ਼ੁਕਰੀਆ।
ਠੀਕ ਹੈ ਜੀ, ਧੰਨਵਾਦ। ਲਓ ਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਉਹ ਕਲੈਕਸ਼ਨ ਦਿਖਾਈ ਆ, ਯਾਨੀ ਕਿ ਵੀ ਕੁਆਲਿਟੀ ਵਾਈਜ਼ ਤੁਹਾਨੂੰ ਸੂਟ ਦਿਖਾਏ ਨੇ। ਬਾਕੀ ਪ੍ਰੋਪਰ ਤੁਹਾਡੇ ਨਾਲ ਕੰਟੈਕਟ ਨੰਬਰ, ਐਡਰੈਸ ਤੁਹਾਡੇ ਨਾਲ ਸ਼ੇਅਰ ਕਰਤਾ, ਤੁਸੀਂ ਕਾਲ ਕਰ ਸਕਦੇ ਹੋ। ਜੇ ਤੁਸੀਂ ਮਤਲਬ ਮਲੇਰਕੋਟਲੇ ਆਉਣਾ, ਤੁਹਾਨੂੰ ਨਹੀਂ ਪਤਾ ਲੱਗਦਾ, ਤੁਸੀਂ ਕਾਲ 'ਤੇ ਬਾਈ ਉਹਨਾਂ ਨਾਲ ਗੱਲ ਕਰਕੇ ਇਹ ਤੁਹਾਨੂੰ ਪਿਕ ਵੀ ਕਰ ਲੈਣਗੇ ਉੱਥੋਂ, ਮਤਲਬ ਤੁਹਾਨੂੰ ਕੋਈ ਦਿੱਕਤ ਨਹੀਂ ਹੋਊਗੀ। ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।